pahalgam ਦਾ ਸਿੱਧੇ ਤੌਰ ਦੇ ਉੱਤੇ ਪਾਕਿਸਤਾਨ ਤੇ ਉਂਗਲ ਉੱਠ ਰਹੀ ਹੈ ਕਿ ਪਾਕਿਸਤਾਨ ਦੇ ਵਿੱਚ ਬੈਠ ਕੇ ਸਾਰਾ ਕੁਝ ਹੋਇਆ ਤੇ ਪਾਕਿਸਤਾਨ ਇਸ ਦੇ ਉੱਤੇ ਨਜ਼ਰ ਨਹੀਂ ਰੱਖ ਰਿਹਾ ਕਿ ਇੱਥੇ ਛੱਬੀ ਬੇਕਸੂਰ ਲੋਕਾਂ ਨੂੰ ਮਾਰ ਦਿੱਤਾ ਗਿਆ।
ਬਹੁਤ ਸ਼ੁਕਰੀਆ ਜੀ। ਪਹਿਲੇ ਤੇ ਮੈਂ ਸਾਰੇ ਸਰਦਾਰ ਭਰਾਵਾਂ ਨੂੰ ਸਲਾਮ ਕਵਾਂਗਾ, ਤੁਹਾਨੂੰ ਵੀ, ਤੁਹਾਡਾ ਵੀ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਚੈਨਲ ਤੇ ਬੁਲਾਇਆ ਔਰ ਬੜੀ ਅੱਛੀ ਡਿਬੇਟ ਹੈ, ਬੜੀ ਗੱਲਾਂ ਚੰਗੀਆਂ ਕਰ ਰਹੇ ਸਨ ਮੇਰੇ ਸਰਦਾਰ ਭਾਈ ਸਾਰੇ।
ਹੂੰ
ਦੇਖੋ, ਜਿਹੜਾ ਅਸੀਂ ਚਾਹੁੰਦੇ ਹਾਂ, ਅਸੀਂ ਤੇ ਮੁਸਲਸਲ ਸਾਡੇ ਮੁਲਕ 'ਚ ਵੀ ਦਹਿਸ਼ਤਗਰਦੀ ਹੋ ਰਹੀ, ਅਸੀਂ ਤੁਹਾਡੇ ਤੇ ਇਲਜ਼ਾਮ ਨਹੀਂ ਲਾਉਂਦੇ, ਅਸੀਂ ਦਹਿਸ਼ਤਗਰਦਾਂ ਨੂੰ ਮਾਰਨ ਤੇ ਲੱਗੇ ਹਾਂ, ਕਿਉਂਕਿ ਦਹਿਸ਼ਤਗਰਦੀ ਖਤਮ ਹੋਣੀ, ਦਹਿਸ਼ਤਗਰਦ ਨਾ ਇਨਸਾਨ ਹੁੰਦਾ ਨਾ ਜਾਨਵਰ ਹੁੰਦਾ, ਉਹਦਾ ਕੋਈ ਧਰਮ ਨਹੀਂ, ਧਰਮ ਨਾਲ ਕੋਈ ਤਾਲੁਕ ਨਹੀਂ ਹੁੰਦਾ, ਸਿਰਫ ਦਹਿਸ਼ਤਗਰਦ ਹੁੰਦਾ।
ਹੂੰ
ਤੇ ਮੈਂ ਅਸੀਂ ਤੇ ਤੁਹਾਨੂੰ ਦਾਵਤ ਦੇ ਰਹੇ ਹਾਂ ਮੁਸਲਸਲ ਪਿਛਲੇ ਕਈਆਂ ਸਾਲਾਂ ਤੋਂ ਕਿ ਆਓ ਮਿਲ ਕੇ ਦਹਿਸ਼ਤਗਰਦੀ ਨੂੰ ਖਤਮ ਕਰੀਏ, ਆਓ ਮਿਲ ਕੇ ਦਹਿਸ਼ਤਗਰਦਾਂ ਦਾ ਖਾਤਮਾ ਕਰੀਏ।
ਹੂੰ
ਲੇਕਿਨ ਤੁਸੀਂ ਤੁਰ ਪੈਂਦੇ ਹੋ ਕਿਸੇ ਹੋਰ ਪਾਸੇ, ਤੁਹਾਡੀ ਹਕੂਮਤ ਟੁਰ ਪੈਂਦੀ ਕਿਸੇ ਹੋਰ ਪਾਸੇ। ਉਹ ਦਹਿਸ਼ਤਗਰਦ ਜਨਾਬ ਪਾਕਿਸਤਾਨ ਤੇ ਇਲਜ਼ਾਮ ਲਾਈ ਜਾਓ, I S I ਤੇ ਇਲਜ਼ਾਮ ਲਾਈ ਜਾਓ, ਤੁਹਾਡੀ ਆਬਾਦੀ ਵੱਧ ਜੇ ਤੇ I S I ਤੇ ਇਲਜ਼ਾਮ ਲਾਈ ਜਾਓ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਸ ਤਰ੍ਹਾਂ ਦੇ ਤੁਸੀਂ ਸਾਡੇ ਪੜੋਸੀ ਹੋ, ਕਿਸ ਤਰ੍ਹਾਂ ਦਾ ਤੁਹਾਡਾ ਮੁਲਕ ਹੈ।
ਹੂੰ
ਭਾਈ ਜੀ, ਤੁਸੀਂ ਹਿਫਾਜ਼ਤ ਕਰੋ ਆਪਣੇ ਲੋਕਾਂ ਦੀ, ਆਪਣੀ ਸਰਹੱਦ ਦੀ। ਦਹਿਸ਼ਤਗਰਦ ਆਂਦੇ ਕਿਸ ਤਰ੍ਹਾਂ ਨੇ ਤੁਹਾਡੇ ਮੁਲਕ 'ਚ?
ਹੂੰ ਨਹੀਂ ਨਹੀਂ, ਉਹ ਤਾਂ ਸਰ ਉਹ ਤਾਂ ਉਹ ਤਾਂ ਬੰਦ ਹੋ ਜਾਣਗੇ, ਕੋਈ ਦਿੱਕਤ ਨਹੀਂ ਹੈ।
ਉੱਥੇ ਹੀ ਪਲਦੇ ਨੇ। ਦੇਖੋ ਹੁਣ ਹੁਣ ਮੈਂ ਮੈਂ ਨਹੀਂ ਬੰਦ ਬੰਦ ਨਹੀਂ ਨਾ ਕਰਦੇ ਹੋ।
ਨਹੀਂ, ਸਾਡਾ ਮੁਲਕ, ਦੇਖੋ ਗੱਲ ਇਹ ਹੈ ਕਿ ਮੇਰੀ ਗੱਲ ਸੁਣਦੇ ਰਹੋ ਤੁਸੀਂ, ਜਵਾਬ ਦਿਓ, ਕੋਈ ਦਿੱਕਤ ਨਹੀਂ ਹੈ। ਮੇਰਾ ਪੁਆਇੰਟ ਔਰ ਸਵਾਲ ਇਹ ਹੈ ਕਿ ਰਾਵਲਕੋਟ ਦੇ ਵਿੱਚ ਇਹ ਜਿਹੜਾ ਸੈਫੁੱਲਾ ਖਾਲਿਦ ਹੈ, ਸੈਫੁੱਲਾ ਕਸੂਰੀ ਹੈ, ਤੁਸੀਂ ਇਸ ਤੋਂ ਡਿਨਾਈ ਕਰਦੇ ਹੋ। ਹੁਣ ਗੱਲ ਇਹ ਹੈ ਕਿ ਬਹੁਤ ਸਾਰੇ ਡੋਜ਼ੀਅਰ ਇਲਜ਼ਾਮਾਂ ਵਾਲੇ ਸਬੂਤ ਸੌਂਪ ਦਿੱਤੇ ਜਾਂਦੇ ਨੇ, ਪਰ ਉਹਨਾਂ ਦੇ ਉੱਤੇ ਕੋਈ ਗੌਰ ਨਹੀਂ ਕੀਤਾ ਜਾਂਦਾ।
ਵੇਖੋ ਜੀ ਭਾਈ ਜੀ, ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਹਾਫਿਜ਼ ਸਈਦ ਸਾਹਿਬ ਦਾ ਵੀ ਨਾਂ ਲੈਂਦੇ ਹੋ, ਉਹ ਆਲਮੇ ਦੀਨ ਨੇ, ਉਹ ਖਿਦਮਤ ਕਰਦੇ ਨੇ ਇਸਲਾਮ ਦੀ, ਉਹ ਖਿਦਮਤ ਕਰਦੇ ਨੇ ਉਮਤ ਦੀ, ਖਿਦਮਤ ਕਰਦੇ ਨੇ ਹਰ ਉਸ ਜਗ੍ਹਾ ਤੇ ਜਾ ਕੇ ਲੋਕਾਂ ਦੀ, ਅੱਲਾ ਦੀ ਮਖਲੂਕ ਦੀ।
ਹੂੰ ਹੂੰ
ਜਿੱਥੇ ਪਾਣੀ ਨਹੀਂ ਹੁੰਦਾ, ਜਿੱਥੇ ਤਾਲੀਮ ਨਹੀਂ ਹੁੰਦੀ, ਉੱਥੇ ਮਦਰਸੇ ਬਣਾਉਂਦੇ ਨੇ, ਉਹ ਪਾਣੀ ਦਿੰਦੇ ਨੇ। ਉਹਨਾਂ ਤੇ ਵੀ ਤੁਸੀਂ ਇਲਜ਼ਾਮ ਲਾਇਆ, ਲੇਕਿਨ ਸਬੂਤ ਨਹੀਂ ਹੋ ਸਕਿਆ। ਅੱਜ ਉਹ ਜ਼ਿੰਦਾ ਸਲਾਮਤ ਫਿਰਦੇ ਨੇ ਫਿਰ।
ਹੂੰ
ਦੂਸਰੀ ਗੱਲ ਇਹ ਹੈ ਕਿ ਇਲਜ਼ਾਮ ਲਾਣਾ ਆਸਾਨ ਹੈ, ਸਬੂਤ ਦੇਣਾ ਬੜਾ ਮੁਸ਼ਕਿਲ ਹੈ। ਹੁਣ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਅਸੀਂ ਕੀਤਾ ਇਹ ਕੰਮ, ਪਾਕਿਸਤਾਨ ਨੇ ਕਰਾਇਆ, ਪਾਕਿਸਤਾਨ ਤੋਂ ਦਹਿਸ਼ਤਗਰਦ ਆਏ, ਤੇ ਤੁਸੀਂ ਇੱਕ ਬੰਦਾ ਵੀ ਦਿਖਾਇਆ ਮਰਿਆ, ਜਿਹੜਾ ਮਰਿਆ ਕਿਸੇ ਦੀ ਲਾਸ਼। ਹੁਣ ਮੈਂ ਦੇਖ ਰਿਹਾ ਸੀ, ਹੁਣ ਫੇਸਬੁੱਕ ਤੇ ਮੈਂ ਦੇਖ ਰਿਹਾ ਸੀ ਬੈਠਿਆ ਕਿ ਨੇਵੀ ਦਾ ਬੰਦਾ ਤੁਸੀਂ ਦਿਖਾਇਆ ਕਿ ਉੱਥੇ ਸ਼ਹੀਦ ਹੋ ਗਿਆ ਮੁਸਲਮਾਨ, ਉਹ ਜਿੰਦਾ ਫਿਰਦਾ, ਉਹ ਕਹਿੰਦਾ ਮੈਂ ਜ਼ਿੰਦਾ, ਮੇਰਾ ਨਾਂ, ਮੇਰੀ ਤਸਵੀਰਾਂ ਲਾਈ ਜਾਂਦੇ ਨੇ ਚੈਨਲ ਤੇ, ਤੇ ਮੈਂ ਜ਼ਿੰਦਾ।
ਹੂੰ ਹੂੰ
ਉਹ ਆਪਣੀ ਬੀਵੀ ਦੇ ਨਾਲ ਤੁਹਾਡੇ ਚੈਨਲ ਤੇ ਆ ਕੇ, ਫੇਸਬੁੱਕ ਤੇ ਆ ਕੇ ਦੱਸਦਾ।
ਹੂੰ
ਦੇਖੋ, ਪਹਿਲੇ ਤਹਿਕੀਕ ਕਰੋ, ਪਹਿਲੇ ਤੋਲੋ, ਫਿਰ ਬੋਲੋ, ਪੰਜਾਬੀ ਦੀ ਮਿਸਾਲ ਹੈ ਸਾਡੀ।
ਨਹੀਂ ਨਹੀਂ, ਉਹ ਤਾਂ ਸਾਰਾ ਕੁਝ ਹੋ ਰਿਹਾ ਸਰ, ਪਰ ਮੇਰਾ ਸਵਾਲ ਤਾਂ ਇਹ ਹੈ, ਤੁਸੀਂ ਤਾਂ ਮੰਨਦੇ ਤਾਂ ਨਹੀਂ ਨਹੀਂ ਤੁਸੀਂ ਮੰਨਦੇ ਤਾਂ ਲਾਦੇਨ ਨੂੰ ਲੈ ਕੇ ਵੀ ਨਹੀਂ ਸੀ, ਉਹ ਨਿਕਲਿਆ ਨਾ ਤੁਹਾਡੇ ਮੁਲਕ ਚੋਂ, ਮੰਨਦੇ ਤਾਂ ਤੁਸੀਂ ਉਸ ਸਮੇਂ ਵੀ ਨਹੀਂ ਸੀ।
ਲੇਕਿਨ ਤੁਸੀਂ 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 ਤੋਲਣ ਤੋਂ ਪਹਿਲੇ ਬੋਲਦੇ ਹੋ। ਵੇਖੋ, ਗੱਲ ਇਹ ਹੈ, ਮੇਰੀ ਗੱਲਾਂ ਸੁਣੋ ਨਾ ਭਾਈ ਜੀ, ਗੱਲ ਇਸ ਤਰ੍ਹਾਂ ਹੈ ਕਿ ਲਾਦਨ ਤੇ ਲਾਦਨ ਤੋਂ ਬਾਹਰ ਆ ਜਾਓ, ਹੁਣ ਮੌਕਾ ਬੜਾ ਚੇਂਜ ਹੋ ਗਿਆ ਜੇ, ਮੁਲਕ ਬੜਾ ਚੇਂਜ ਹੋ ਗਿਆ, ਦੁਨੀਆ ਬੜੀ ਚੇਂਜ ਹੋ ਗਈ, ਦੁਨੀਆ ਦੁਨੀਆ ਬੜੀ ਚੇਂਜ ਹੋ ਗਈ।
ਨਹੀਂ ਨਹੀਂ, ਫਿਰ ਗੱਲ ਤਾਂ ਉਹੀ ਹੈ ਨਾ ਕਿ ਤੁਸੀਂ ਤੁਸੀਂ ਜਿਹੜੇ ਸਬੂਤ ਦੇਣੇ ਉਹ ਮੰਨਣੇ ਨਹੀਂ। ਤੁਸੀਂ ਹਾਫਿਜ਼ ਸਈਦ ਨੂੰ ਕਲੀਨ ਚਿੱਟ ਦੇ ਦਿੱਤੀ ਇੱਥੇ ਬੈਠ ਕੇ, ਤੁਸੀਂ ਤੁਸੀਂ ਰਾਵਲਕੋਟ ਦੇ ਵਿੱਚ ਮੀਟਿੰਗਾਂ ਹੋਈਆਂ, ਉਹਨੂੰ ਕਲੀਨ ਚਿੱਟ ਦੇ ਦਿੱਤੀ ਗਈ।
ਮੈਂ ਕਹਿ ਜੋ ਦੀਨ ਦੀ ਖਿਦਮਤ ਕਰਦਾ
ਸਰਜੀਕਲ ਸਟ੍ਰਾਈਕ ਹੁੰਦੀ ਹੈ, ਤੁਸੀਂ ਉਹ ਮੰਨਿਆ ਨਹੀਂ। ਬਾਲਾਕੋਟ ਦੇ ਵਿੱਚ ਏਅਰ ਸਟ੍ਰਾਈਕ ਹੋਈ, ਤੁਸੀਂ ਕਹਿੰਦੇ ਨਹੀਂ ਜੀ, ਸਾਡੇ ਤਾਂ ਇੱਥੇ ਕੋਈ ਲਾਂਚਿੰਗ ਪੈਡ ਹੈ ਹੀ ਨਹੀਂ ਸੀ। ਇੱਥੇ ਪੰਜਾਬ ਦੇ ਵਿੱਚ ਰੋਜ਼ ਡਰੋਨ ਆਉਂਦੇ ਨੇ ਸਾਡੇ ਵਾਲੇ ਪਾਸੇ, ਤੁਸੀਂ ਨਹੀਂ ਮੰਨਦੇ। ਸਾਡੇ ਇੱਥੇ ਪੰਜਾਬ ਦੇ ਵਿੱਚ ਨਸ਼ੇ ਦੀ ਖੇਪ ਹੈ, ਤੁਸੀਂ ਨਹੀਂ ਮੰਨਦੇ। ਇੱਥੇ ਗ੍ਰਨੇਡ ਆਉਂਦੇ ਨੇ, ਤੁਸੀਂ ਨਹੀਂ ਮੰਨਦੇ। ਹਥਿਆਰ ਆਉਂਦੇ ਨੇ, ਤੁਸੀਂ ਨਹੀਂ ਮੰਨਦੇ। ਜਿਨ੍ਹਾਂ ਨੇ ਮੰਨਿਆ ਨਹੀਂ ਤਾਂ ਉਹਨਾਂ ਦਾ ਕਰੇ ਕੀ ਕਰਿਆ ਕੀ ਜਾਵੇ?
ਵੇਖੋ ਗੱਲ ਮੈਂ ਮੈਂ ਕਹਿ ਰਿਹਾ ਮੈਂ ਕਹਿ ਰਿਹਾ ਮੰਨਦੇ ਤੇ ਤੁਸੀਂ ਵੀ ਕੋਈ ਨਹੀਂ, ਕੁਲਭੂਸ਼ਣ ਨੂੰ ਨਹੀਂ ਮੰਨਦੇ ਹੋ, ਅਸੀਂ ਫੜ ਲਿਆ। ਅੱਜ ਵੀ ਇੱਕ ਤੁਹਾਡਾ ਬੰਦਾ ਫੜਿਆ, ਉਹ ਸਾਡੀ ਸਰਹੱਦ ਵਿੱਚ ਵੜਿਆ, ਤੁਹਾਡਾ ਰੇਂਜਰ ਦਾ ਜਵਾਨ ਹੈ, ਦਹਿਸ਼ਤਗਰਦੀ ਕਰਨ ਆਉਂਦਾ ਸੀ ਤੇ ਫੜ ਲਿਆ ਮੇਰੇ ਜਵਾਨਾਂ ਨੇ।
ਹੂੰ ਹੂੰ
ਉਹ ਤੁਸੀਂ ਮੰਨਦੇ ਨਹੀਂ ਹੋ, ਤੁਸੀਂ ਕਹਿੰਦੇ ਹੋ ਗਲਤੀ ਨਾਲ ਵੜ ਗਿਆ। ਬਈ ਗਲਤੀ ਨਾਲ ਤੁਹਾਡਾ ਫੌਜੀ ਕਿਸ ਤਰ੍ਹਾਂ ਵੜ ਗਿਆ ਸਾਡੀ ਸਰਹੱਦ ਵਿੱਚ?
ਹੂੰ
ਵੇਖੋ, ਅਮਨ ਦੀ ਸ਼ਾਂਤੀ ਵਾਸਤੇ ਗੱਲ ਕਰੋ, ਅਮਨ ਵਾਸਤੇ ਗੱਲ ਕਰੋ। ਮੇਰੇ ਸਰਦਾਰ ਭਰਾ ਬੈਠੇ ਨੇ, ਤੁਸੀਂ ਇਹਨਾਂ ਨੂੰ ਵੀ ਖਾਲਿਸਤਾਨੀ ਦਾ ਲੇਬਲ ਲਾ ਕੇ ਇਹਨਾਂ ਨੂੰ ਵੀ ਮਾਰੀ ਜਾਂਦੇ ਹੋ ਪੂਰੀ ਦੁਨੀਆ 'ਚ। ਤੁਹਾਡੀ ਹਕੂਮਤ ਦੇਖੋ, ਵੇਖੋ ਵੇਖੋ ਗੱਲ, ਖਾਲਿਸਤਾਨੀ ਦਾ ਨਾਰਾ ਕਿਉਂ ਅਸੀਂ ਨਹੀਂ ਦੇ ਰਹੇ ਹਾਂ?
ਕੋਈ ਨਹੀਂ ਦੇ ਰਿਹਾ ਸਰ ਖਾਲਿਸਤਾਨੀ ਦਾ ਨਾਰਾ। ਇਹ ਤੁਸੀਂ ਤੁਸੀਂ ਬੇਵਜ੍ਹਾ ਤੋਂ ਵਰਗਲਾਉਂਦੇ ਹੋ ਲੋਕਾਂ ਨੂੰ।
ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ।
ਹੂੰ ਮੈਂ ਮੈਂ ਸਰ ਇੱਥੇ ਬੈਠ ਕੇ, ਮੈਂ ਖੁਦ ਪੰਜਾਬੀ ਹਾਂ, ਮੈਂ ਖੁਦ ਪੰਜਾਬੀ ਹਾਂ, ਪੰਜਾਬ ਦੇ ਨਾਲ ਤਾਲੁਕ ਰੱਖਦਾ ਹਾਂ।
ਪੂਰੀ ਦੁਨੀਆ 'ਚ ਦੇਖੋ ਵੋਟ ਮਾਰ, ਇਹ ਮੇਰੇ ਸਰਦਾਰ ਭਰਾ ਸਾਰੇ, ਮੈਂ ਕਹਿ ਰਿਹਾ ਪੂਰੇ ਪੂਰੀ ਪੂਰੀ ਦੁਨੀਆ ਪੂਰੀ ਦੁਨੀਆ 'ਚ ਤੁਸੀਂ ਤੁਸੀਂ ਮੈਂ ਮੈਂ ਤੁਸੀਂ ਸੁਣੋਗੇ, ਤੁਸੀਂ ਕਿਉਂ ਨਹੀਂ ਸੁਣੋਗੇ?
ਤੁਸੀਂ ਇੱਥੇ ਬੈਠ ਕੇ ਕੁਝ ਵੀ ਕਹੋਗੇ, ਮੈਂ ਉਹ ਨਹੀਂ ਸੁਣੂੰਗਾ। ਮੈਂ ਮਾਫੀ ਚਾਹੁੰਦਾ। ਮੇਰੀ ਆਮ ਤੌਰ ਤੇ ਡਿਬੇਟ ਮੈਂ ਰੋਜ਼ਾਨਾ ਕਰਦਾ ਹਾਂ ਇਰਸ਼ਾਦ ਸਾਹਿਬ, ਰੋਜ਼ਾਨਾ ਕਰਦਾ ਡਿਬੇਟ।
ਸੱਚ ਸੁਣੋਗੇ ਨਾ? ਮੈਂ ਮੈਂ ਕਹਿੰਦਾ ਸੱਚ ਸੁਣਨ ਦੀ ਹਿੰਮਤ ਰੱਖੋ ਨਾ,
ਅਸੀਂ ਬਿਲਕੁਲ ਪੂਰਾ ਮੌਕਾ ਦਿੰਨੇ ਹਾਂ ਹਰ ਕਿਸੇ ਨੂੰ ਗੱਲ ਰੱਖਣ ਦਾ, ਪਰ ਜੇ ਤੁਸੀਂ ਕਹੋ ਕਿ ਤੁਸੀਂ ਇੱਥੇ ਬੈਠ ਕੇ ਕੁਝ ਵੀ ਕਹੋਗੇ ਔਰ ਮੈਂ ਬੋਲਣ ਦਊਂਗਾ, ਉਹ ਨਹੀਂ ਹੋ ਸਕਦਾ।
ਤੁਸੀਂ ਸੱਚ ਸੁਣਨ ਦੀ ਹਿੰਮਤ ਵੀ ਰੱਖੋ ਨਾ ਫਿਰ। ਦੇਖੋ ਦੇਖੋ ਇੱਕ ਚੀਜ਼ ਗੱਲ ਹੈ, ਮੇਰੀ ਇੱਕ ਅਰਜ਼ ਅਰਜ਼ ਮੇਰੀ ਛੋਟੀ ਜਿਹੀ ਅਰਜ਼, ਮੇਰੀ ਇੱਕ ਮੇਰੀ ਛੋਟੀ ਜਿਹੀ ਅਰਜ਼, ਮੈਂ ਪੂਰੀ ਮੈਂ ਤੁਹਾਡੀ ਮੈਂ ਤੁਹਾਡੀ ਗੱਲਾਂ ਦਾ ਪੂਰਾ,
ਤੁਹਾਡੇ ਕੋਲ ਜਵਾਬ ਨਹੀਂ ਹੈ, ਤੁਹਾਡੇ ਕੋਲ ਜਵਾਬ ਨਹੀਂ ਹੈ ਕਿ ਤੁਹਾਡੇ ਵਾਲੇ ਪਾਸੇ ਤੋਂ ਡਰੋਨ ਕਿਉਂ ਉੱਡਦੇ ਨੇ। ਤੁਹਾਡੇ ਕੋਲ ਜਵਾਬ ਨਹੀਂ ਹੈ ਕਿ ਤੁਹਾਡੇ ਵਾਲੇ ਪਾਸੇ ਤੋਂ ਕਿਉਂ ਨਸ਼ਾ ਆ ਰਿਹਾ ਸਾਡੇ ਵਾਲੇ ਪਾਸੇ। ਤੁਹਾਡੇ ਕੋਲ ਜਵਾਬ ਨਹੀਂ ਹੈ ਕਿ ਬਿਨ ਲਾਦੇਨ ਉੱਥੇ ਬੈਠਾ ਸੀ, ਤੁਸੀਂ ਕਿਉਂ ਨਹੀਂ ਦੱਸਿਆ?
ਵੇਖੋ ਵੇਖੋ ਤੁਸੀਂ ਮੇਰੀ ਮੈਂ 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 ਤੁਹਾਨੂੰ ਪੂਰੀ ਮੈਂ ਤੁਹਾਨੂੰ ਪੂਰੀ ਗੱਲਾਂ
ਤੁਸੀਂ ਤਾਂ ਕਹਿੰਦੇ ਹੋ ਅਸੀਂ ਦਹਿਸ਼ਤਗਰਦੀ ਦੇ ਖਿਲਾਫ ਕੰਮ ਕਰ ਰਹੇ ਹਾਂ। ਜੇ ਤੁਸੀਂ ਕੰਮ ਕੀਤਾ ਹੁੰਦਾ ਤਾਂ ਸਾਰੀ ਦੁਨੀਆ ਨੂੰ ਨਾ ਦਿਖਦਾ ਕਿ ਐਬਟਾਬਾਦ ਦੇ ਵਿੱਚ ਅਮਰੀਕੀਆਂ ਨੇ ਆ ਕੇ ਮਾਰ ਦਿੱਤਾ ਲਾਦੇਨ।
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਪੂਰੀ ਪੂਰੀ ਗੱਲਾਂ ਦਾ ਜਵਾਬ ਦੇਣਾ, ਮੈਨੂੰ ਇਸ ਸਿਰਫ ਇੱਕ ਮਿੰਟ ਹੋਰ ਦੇ ਦਿਓ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਕਹਿੰਦੇ ਹੋ ਡਰੋਨ ਆਉਂਦੇ ਨੇ, ਸਾਡੇ ਮੁਲਕ ਤੋਂ ਹੀਰੋਇਨ ਆਉਂਦੀ ਹੈ, ਸਾਡੇ ਮੁਲਕ ਤੋਂ ਮਨਸ਼ਿਆਤ ਆਉਂਦੀ ਹੈ। ਆਉਂਦੀਆਂ ਕਿਸ ਤਰ੍ਹਾਂ ਨੇ ਪਹਿਲਾਂ ਇਹ ਦੇਖੋ।
ਹੂੰ
ਤੁਹਾਡੀ ਏਜੰਸੀਆਂ, ਤੁਹਾਡੀ ਰਾਅ ਪੂਰੇ ਦੁਨੀਆ 'ਚ ਲੋਕਾਂ ਨੂੰ ਮਰਾਂਦੀ, ਪੂਰੀ ਦੁਨੀਆ ਸਿੱਖਾਂ ਨੂੰ ਮਰਾਂਦੀ, ਮੁਸਲਮਾਨਾਂ ਨੂੰ ਮਰਾਂਦੀ ਹੈ, ਤੇ ਤੁਹਾਡੀ ਸਰਹੱਦ ਦੀ ਹਿਫਾਜ਼ਤ ਨਹੀਂ ਕਰਦੀ ਹੈ।
ਹੂੰ
ਉੱਥੋਂ ਵੜ ਜਾਂਦੇ ਨੇ ਦਹਿਸ਼ਤਗਰਦ ਵੀ, ਨਸ਼ਾ ਵੇਚਣ ਵਾਲੇ ਵੀ। ਤੁਸੀਂ ਮੈਨੂੰ ਦੱਸੋ ਏਜੰਸੀਆਂ ਕਿਸ ਵਾਸਤੇ?
ਮਤਲਬ ਤੁਸੀਂ ਇਹ ਮੰਨ ਰਹੇ ਹੋ ਕਿ ਸਾਡੇ ਵਾਲੇ ਪਾਸੇ ਆਉਂਦੇ ਆ, ਸਾਡੀ ਕਮਜ਼ੋਰੀ ਹੈ ਕਿ ਅਸੀਂ ਨਹੀਂ ਰੋਕ ਰਹੇ।
ਮੈਂ ਮੈਂ ਤੁਸੀਂ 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 ਕਹਿ ਰਹੇ ਹੋ,
ਤੁਸੀਂ ਮੰਨ ਰਹੇ ਹੋ ਨਾ ਕਿ ਤੁਹਾਡੇ ਵਾਲੇ ਪਾਸੇ ਤੋਂ ਆਉਂਦੇ ਨੇ?
ਤੁਸੀਂ ਤੁਸੀਂ ਇਲਜ਼ਾਮ ਲਾ ਰਹੇ ਹੋ ਨਾ, ਤੁਸੀਂ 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 ਇਲਜ਼ਾਮ ਲਾ ਰਹੇ ਹੋ ਨਾ, ਮੈਂ ਤੁਹਾਡੇ ਨਾਲ ਸਵਾਲ ਕਰ ਰਿਹਾ।
ਮੈਂ ਮੈਂ ਅਗਲੀ ਗੱਲ ਦੇ ਉੱਤੇ ਆਨਾ ਹੈ। ਤੁਸੀਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਵਾਲੇ ਪਾਸੇ ਤੋਂ ਆ ਰਹੇ ਆ ਰਹੇ ਆ, ਤੁਸੀਂ ਰੋਕ ਲਓ ਜੇ ਰੋਕ ਹੁੰਦਾ। ਫਿਰ ਤੁਸੀਂ ਮੰਨਦੇ ਹੋ ਨਾ ਕਿ ਤੁਹਾਡੇ ਵਾਲੇ ਪਾਸੇ ਇਹ ਹੋ ਰਿਹਾ ਹੈ?
ਨਹੀਂ, ਮੈਂ ਕਹਿ ਰਿਹਾ ਤੁਸੀਂ ਇਲਜ਼ਾਮ ਲਾਉਂਦੇ ਹੋ ਨਾ, ਮੈਂ
ਤੁਸੀਂ ਮੰਨ ਰਹੇ ਹੋ ਨਾ ਕਿ ਤੁਹਾਡੇ ਵਾਲੇ ਪਾਸੇ ਹੈਰੋਇਨ ਦਾ ਕਾਰੋਬਾਰ ਹੋ ਰਿਹਾ, ਹੈਰੋਇਨ ਪੰਜਾਬ 'ਚ ਸੁੱਟੀ ਜਾ ਰਹੀ ਹੈ?
ਮੈਂ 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 ਕਹਿ ਰਿਹਾ ਕਿ ਤੁਸੀਂ
ਤੁਸੀਂ ਕਹਿ ਰਹੇ ਹੋ ਪੰਜਾਬੀਆਂ ਦੇ ਖਿਲਾਫ ਇਹ ਹੋ ਗਿਆ, ਸਿੱਖਾਂ ਦੇ ਖਿਲਾਫ ਇਹ ਹੋ ਗਿਆ, ਮੁਸਲਮਾਨਾਂ ਦੇ ਖਿਲਾਫ ਹੋ ਗਿਆ। ਉਹ ਹੈਰੋਇਨ ਕਿਹਨਾਂ ਨੂੰ ਦਿੱਤੀ ਜਾ ਰਹੀ ਹੈ?
ਬਿਲਕੁਲ ਪੂਰੇ ਪੂਰੀ ਦੁਨੀਆ 'ਚ ਵੇਖੋ ਵੇਖੋ ਦੇਖੋ ਤੁਸੀਂ ਇੱਕ ਗੱਲ ਸੁਣੋ,
ਹੈਰੋਇਨ ਜੇ ਪੰਜਾਬ 'ਚ ਸੁੱਟਦੇ ਹੋ, ਤੁਸੀਂ ਪੰਜਾਬ ਦਾ ਭਲਾ ਕਰ ਰਹੇ ਹੋ। ਜੇ ਤੁਸੀਂ ਹਥਿਆਰ ਇੱਧਰ ਵਾਲੇ ਪਾਸੇ ਸੁੱਟਦੇ, ਪੰਜਾਬ ਦਾ ਭਲਾ ਕਰ ਦਿੱਤਾ ਤੁਸੀਂ।
ਕਦੇ ਵੀ ਕਦੀ ਵੀ ਅਸੀਂ ਇੰਜ ਦਾ ਕੰਮ ਨਹੀਂ ਕਰਦੇ ਹਾਂ। ਤੁਹਾਨੂੰ ਮੈਂ ਗੱਲ ਕਰਨ ਲੱਗਾ ਤਾਂ ਤੂੰ ਬੋਲਣ ਨਹੀਂ ਦਿੱਤਾ। ਕੈਨੇਡਾ ਇੱਕ ਸਿੱਖ ਨੂੰ ਕਿੰਨੇ ਮਰਵਾਇਆ ਸੀ? ਤੁਸੀਂ ਕਹਿੰਦੇ ਹੋ ਨਾ ਤੁਸੀਂ ਰਾਤ ਤੁਸੀਂ ਦਹਿਸ਼ਤਗਰਦੀ ਨਹੀਂ ਕਰਦੇ, ਉਹਨੂੰ ਮਰਵਾਇਆ ਤੇ ਉੱਥੋਂ ਕੈਨੇਡੀਅਨ ਹਕੂਮਤ ਨੇ ਤੁਹਾਡੇ ਐਮਬੈਸੀਡਰ ਨੂੰ, ਪੂਰੇ ਸਟਾਫ ਨੂੰ ਕੱਢਿਆ ਤੇ ਪੂਰਾ ਇੱਕ ਸਰਟੀਫਿਕੇਟ ਦਿੱਤਾ ਦਹਿਸ਼ਤਗਰਦੀ ਦਾ।
ਹੂੰ ਹੂੰ
ਮੈਨੂੰ ਦੱਸੋ ਪਾਕਿਸਤਾਨ ਦੇ ਕਿਹੜੇ ਅੰਬੈਸੀਡਰ ਨੂੰ ਕਿਹੜੇ ਮੁਲਕ ਨੇ, ਕਿਹੜੀ ਦੁਨੀਆ ਦੇ ਮੁਲਕ ਨੇ ਕੱਢਿਆ ਦਹਿਸ਼ਤਗਰਦੀ ਦਾ ਇਲਜ਼ਾਮ ਲਾ ਕੇ? ਅਸੀਂ ਕਿਹੜੇ ਆਪਣੇ ਮੁਸਲਮਾਨ ਨੂੰ ਜਾਂ ਸਿੱਖ ਭਾਈ ਨੂੰ ਜਾਂ ਕਿਸੇ ਨੂੰ ਮਾਰਿਆ ਹੋਵੇ?
ਹੂੰ ਨਹੀਂ, ਇਹ ਤਾਂ ਤੁਸੀਂ ਕਹਿ ਰਹੇ ਹੋ ਨਾ, ਇਹ ਤਾਂ ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਸਰ, ਤੁਹਾਡੇ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੀ ਆਬਾਦੀ ਉੱਨੀ ਸੌ ਸੰਤਾਲੀ ਚ ਕਿੰਨੀ ਸੀ ਤੇ ਅੱਜ ਕਿੰਨੀ ਹੈ, ਦੱਸੋ, ਬੋਲੋ।
ਅਸੀਂ ਤਾਂ ਇਨਸਾਨੀਅਤ ਦੀ ਖਿਦਮਤ ਵਾਸਤੇ ਆ, ਅਸੀਂ ਤਾਂ ਇਨਸਾਨੀਅਤ ਦੀ ਗੱਲ ਕਰਦੇ ਹਾਂ, ਅਸੀਂ ਤਾਂ ਦਹਿਸ਼ਤਗਰਦੀ ਤੋਂ ਬਚਦੇ ਹਾਂ। ਵੇਖੋ, ਗੱਲ ਇਹ ਹੈ, ਇਸਲਾਮ ਇਤਨਾ ਖੂਬਸੂਰਤ, ਮੈਂ ਤੁਹਾਨੂੰ ਦੱਸ ਰਿਹਾ ਨਾ।
ਨਹੀਂ ਨਹੀਂ, ਬੋਲੋ ਤੁਸੀਂ। ਤੁਹਾਡੇ ਤੁਹਾਡੇ ਸਿੱਖ ਕਿੰਨੇ ਰਹਿੰਦੇ ਸੀਗੇ ਉੱਨੀ ਸੌ ਸੰਤਾਲੀ ਚ, ਦੋ ਹਜ਼ਾਰ ਪੱਚੀ ਚ ਕਿੰਨੇ ਨੇ? ਤੁਸੀਂ ਤਾਂ ਬੜਾ ਸੰਭਾਲ ਸੰਭਾਲ ਕੇ ਘੱਟ ਗਿਣਤੀਆਂ ਨੂੰ ਰੱਖ ਰਹੇ ਹੋ।
ਦੇਖੋ, ਮੈਂ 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 ਸੰਭਾਲ ਸੰਭਾਲ ਕੇ ਸੰਭਾਲ ਸੰਭਾਲ ਕੇ ਰੱਖਦਾ।
ਹਿੰਦੂ ਕਿੰਨੇ ਸੀ ਤੁਹਾਡੇ ਮੁਲਕ ਦੇ ਵਿੱਚ, ਦੋ ਹਜ਼ਾਰ ਪੱਚੀ ਚ ਕਿੰਨੇ ਨੇ, ਬੋਲੋ।
ਮੈਂ ਮੈਂ ਗੱਲ ਕਰਦਾ ਤੇ ਕੁਝ ਸੁਣੋਗੇ ਤੇ ਮੈਂ ਦੱਸਾਂਗਾ ਨਾ ਤੁਹਾਨੂੰ। ਗੱਲ ਇਹ ਹੈ ਕਿ ਦੀਨ ਇਤਨਾ ਖੂਬਸੂਰਤ ਦੀਨ ਹੈ ਇਸਲਾਮ ਕਿ ਕਈਆਂ ਨੇ ਇਸਲਾਮ ਕਬੂਲ ਕੀਤਾ। ਜਿਹੜੇ ਮੈਕਸਿਮਮ ਲੋਕ ਸਨ, ਉਹ ਬੰਗਲਾਦੇਸ਼ ਸ਼ਿਫਟ ਹੋ ਗਏ ਸਨ, ਬੰਗਾਲ ਸ਼ਿਫਟ ਹੋ ਗਏ ਸਨ ਸਿੱਖ ਭਾਈ ਮੇਰੇ, ਹਿੰਦੂ ਭਾਈ ਮੈਕਸਿਮਮ।
ਹੂੰ ਸਰ, ਮੈਂ ਕਿੰਨੀਆਂ ਖਬਰਾਂ ਚਲਾਈਆਂ ਪਿਛਲੇ ਸਾਲਾਂ ਦੇ ਵਿੱਚ ਕਿ ਸਿੱਖਾਂ ਦੇ ਖਿਲਾਫ ਉੱਥੇ ਕੀ ਹੋਇਆ ਪਾਕਿਸਤਾਨ 'ਚ।
ਅਗਰ ਤੁਸੀਂ ਗਿਣਤੀ ਕਰੋ ਤੇ ਬੰਗਲਾਦੇਸ਼ ਨਹੀਂ, ਤੁਸੀਂ ਕੀ ਖਬਰ ਚਲਾਈ?
ਮੈਨੂੰ ਨਾ ਦੱਸੋ ਸਰ ਤੁਸੀਂ ਇਹ ਗੱਲਾਂ।
ਤੁਸੀਂ ਝੂਠ ਹੀ ਬੋਲਿਆ ਹੋਣਾ, ਤੁਸੀਂ ਝੂਠ ਹੀ ਬੋਲਿਆ ਹੋਣਾ।
ਨਹੀਂ, ਦੇਖੋ, ਗੱਲ ਇਹ ਹੈ ਕਿ ਜੇ ਤੁਸੀਂ ਬਿਲਕੁਲ ਕੋਈ ਆਥੈਂਟਿਕ ਗੱਲ ਕਰ ਸਕਦੇ ਹੋ ਤਾਂ ਜ਼ਰੂਰ welcome ਹੈ, ਕੋਈ ਦਿੱਕਤ ਨਹੀਂ ਹੈ।
ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਝੂਠ ਬੋਲਿਆ ਹੋਣਾ।
ਪਰ ਜੇ ਤੁਸੀਂ ਕਹੋ ਕਿ ਤੁਸੀਂ ਇੱਥੇ ਬੈਠ ਕੇ ਸਾਨੂੰ ਪੰਜਾਬੀਆਂ ਨੂੰ ਭੜਕਾਉਣਾ ਚਾਹੁੰਦੇ ਹੋ ਤਾਂ ਨਹੀਂ ਹੋਣਾ ਸਰ।
ਮੈਂ ਬਿਲਕੁਲ ਅਥੈਂਟਿਕ ਗੱਲ ਕਰ ਰਿਹਾ, ਮੈਂ ਸੱਚੀਆਂ ਗੱਲਾਂ ਕਰੀ ਜਾਂਦਾ।
ਇਹ ਤਾਂ ਪਹਿਲਗਾਮ ਦੇ ਵਿੱਚ ਜਿਨ੍ਹਾਂ ਨੇ ਹਿੰਦੂ ਹਿੰਦੂ ਕਹਿ ਕੇ ਮਾਰ ਦਿੱਤੇ ਨਾ, ਉਹ ਵੀ ਨਹੀਂ ਕਰ ਸਕੇ ਜਿਹੜਾ ਉਹ ਕੰਮ ਕਰਨਾ ਚਾਹੁੰਦੇ ਸੀ। ਤੁਹਾਨੂੰ ਲੱਗਦਾ ਕਿ ਤੁਸੀਂ ਬੈਠ ਕੇ ਟੀਵੀ ਦੇ ਉੱਤੇ ਚਾਰ ਗੱਲਾਂ ਕਹਿ ਕੇ ਇੱਥੇ ਸਿੱਖਾਂ ਤੇ ਹਿੰਦੂਆਂ ਨੂੰ, ਹਿੰਦੂਆਂ ਤੇ ਮੁਸਲਮਾਨਾਂ ਨੂੰ ਭੜਕਾ ਦੋਗੇ?
ਮੈਨੂੰ ਤਾਂ ਜਿਹੜੀ ਮੈਂ ਗਲਤ ਗੱਲ ਕੀਤੀ ਹੈ, ਮੈਂ ਕਹਿ ਰਿਹਾ ਮੈਂ ਕਹਿ ਰਿਹਾ ਕਿ ਅਸੀਂ
ਤੁਹਾਡੇ ਤੋਂ ਨਹੀਂ ਹੋਣਾ ਇਹ। ਤੁਹਾਡੇ ਕੋਲ ਜਵਾਬ ਨਹੀਂ ਹੈ ਕਿਸੇ ਚੀਜ਼ ਦਾ।
ਅਸੀਂ ਹਿੰਦੂ ਅਸੀਂ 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 ਹਿੰਦੂ ਮੁਸਲਿਮ ਦੀ ਗੱਲ ਹੀ ਨਹੀਂ ਕਰਦੇ, ਅਸੀਂ ਅਸੀਂ ਹਿੰਦੂ ਮੁਸਲਿਮ ਦੀ ਗੱਲ ਹੀ ਨਹੀਂ ਕਰਦੇ।
ਜਦੋਂ ਤੁਸੀਂ ਆਪਣੇ ਵਾਲੇ ਪਾਸੇ ਆਉਂਦੇ ਹੋ ਤਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਹੁੰਦਾ ਕਿ ਉੱਥੇ ਦੇਖੋ ਜੀ, ਲੋਕਾਂ ਨੇ ਖੁਦ ਇਸਲਾਮ ਅਪਣਾ ਲਿਆ, ਅਸੀਂ ਆਦਰ ਕਰਦੇ ਹਾਂ ਇਸਲਾਮ ਦਾ, ਕੋਈ ਦਿੱਕਤ ਨਹੀਂ ਹੈ। ਪਰ ਗੱਲ ਇਹ ਹੈ ਕਿ ਆਬਾਦੀ ਘਟ ਗਈ ਉੱਨੀ ਸੌ ਸੰਤਾਲੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ, ਤੁਹਾਡੇ ਕੋਲ ਬਿਲਕੁਲ ਆਬਾਦੀ ਘਟ ਗਈ।
ਅਸੀਂ ਕਹਿ ਰਹੇ ਤੁਸੀਂ ਤੁਹਾਨੂੰ ਮੈਂ ਕਹਿ ਰਿਹਾ ਕਿ ਮੈਂ ਮੈਂ ਹਿੰਦੂ ਮੁਸਲਿਮ ਦੀ ਗੱਲ ਹੀ ਨਹੀਂ ਕਰਦਾ, ਮੈਂ ਤੇ ਕਹਿ ਰਿਹਾ ਇਨਸਾਨੀਅਤ ਦੀ ਗੱਲ ਕਰੋ, ਇਨਸਾਨ ਮਰਦੇ ਨੇ।
ਤੁਸੀਂ ਹਿੰਦੂ ਮੁਸਲਿਮ ਤੋਂ ਸ਼ੁਰੂਆਤ ਕੀਤੀ ਹੈ, ਤੁਸੀਂ ਹਿੰਦੂ ਮੁਸਲਿਮ ਤੋਂ ਸ਼ੁਰੂਆਤ ਕੀਤੀ ਹੈ, ਤੁਸੀਂ ਸ਼ੁਰੂਆਤ ਇੱਥੋਂ ਕੀਤੀ ਹੈ ਕਿ ਪੰਜਾਬੀਆਂ ਦੇ ਖਿਲਾਫ ਕੰਮ ਹੋ ਰਿਹਾ ਹੈ, ਮੁਸਲਮਾਨਾਂ ਦੇ ਖਿਲਾਫ ਕੰਮ ਹੋ ਰਿਹਾ ਹੈ।
ਨਹੀਂ, ਤੁਸੀਂ ਗੱਲ ਕੀਤੀ ਦਹਿਸ਼ਤਗਰਦੀ ਦੀ, ਤੁਸੀਂ ਗੱਲ ਕਰਤੀ ਮਾਰਨ ਦੀ। ਮੈਂ ਆਪਣੇ ਸਿੱਖ ਭਰਾਵਾਂ ਦੀ ਗੱਲ ਕਰਦੀ, ਮੈਂ ਇਹਨਾਂ ਵਾਸਤੇ ਹਮੇਸ਼ਾ ਪੂਰੀ ਦੁਨੀਆ ਮੈਂ ਪੂਰੀ ਮੈਂ ਮੈਂ ਪੂਰੀ ਦੁਨੀਆ ਮੈਂ ਪੂਰੀ ਦੁਨੀਆ ਆਪਣੇ ਸਿੱਖ ਭਾਈਆਂ ਦੇ ਵਾਸਤੇ ਆਵਾਜ਼ ਉਠਾਉਣਾ, ਮੈਂ ਸਿੱਖਾਂ ਵਾਸਤੇ ਕੰਮ ਕਰਦਾ, ਮੈਂ ਸਿੱਖ ਭਰਾਵਾਂ ਵਾਸਤੇ ਪੂਰੀ ਦੁਨੀਆ ਜਿੱਥੇ ਜਾਂਦਾ ਉੱਥੇ ਆਵਾਜ਼ ਉਠਾਉਣਾ।
ਤੁਸੀਂ ਕੀ ਜਾਣਦੇ ਹੋ ਹਿੰਦੁਸਤਾਨ ਬਾਰੇ? ਤੁਹਾਨੂੰ ਤੁਹਾਨੂੰ ਕੀ ਪਤਾ ਹੈ? ਇੱਥੇ ਇੱਥੇ ਅਸੀਂ ਕਿਸੇ ਨੂੰ ਲੁਕੋ ਕੇ ਤਾਂ ਨਹੀਂ ਰੱਖਿਆ ਹੋਇਆ। ਹੂੰ
ਬੜੇ ਮੇਰੇ ਸਰਦਾਰ ਬੜੇ ਦੋਸਤ ਨੇ ਮੇਰੇ ਅਮਰੀਕਾ 'ਚ ਵੀ, ਯੂਕੇ 'ਚ ਵੀ, ਸਾਰੀ ਤਮਾਮ।
ਔਰ ਤੁਸੀਂ ਪਾਕਿਸਤਾਨ ਚ ਆਵਾਜ਼ ਚੁੱਕੋ ਨਾ ਸਿੱਖਾਂ ਦੇ ਲਈ। ਤੁਸੀਂ ਪਾਕਿਸਤਾਨ ਚ ਆਵਾਜ਼ ਚੁੱਕੋ, ਤੁਸੀਂ ਪਾਕਿਸਤਾਨ ਚ ਆਵਾਜ਼ ਚੁੱਕੋ, ਤੁਸੀਂ ਤੁਸੀਂ ਪਾਕਿਸਤਾਨ ਚ ਆਵਾਜ਼ ਚੁੱਕੋ ਨਾ।
ਔਰ ਤੁਸੀਂ ਤੁਸੀਂ ਸਾਰੀ ਦੁਨੀਆ, ਮੇਰੇ ਇੱਥੇ ਇੱਥੇ ਵੀ ਜਿਹੜੇ ਦੋਸਤ ਨੇ ਸਿੱਖ, ਮੈਂ ਅਸੀਂ ਰਾਤ ਦਿਨ ਇਕੱਠੇ ਹੁੰਦੇ।
ਤੁਸੀਂ ਇੱਥੇ ਬੈਠ ਕੇ ਸਾਨੂੰ ਪਾਠ ਪੜ੍ਹਾ ਰਹੇ ਹੋ ਕਿ ਤੁਸੀਂ ਉੱਥੇ ਆਵਾਜ਼ ਚੁੱਕਦੇ ਹੋ।
ਮੈਂ ਕਹਿ ਰਿਹਾ ਪਾਕਿਸਤਾਨ 'ਚ ਵੀ ਚੁੱਕਦੇ ਆ, ਪੂਰੀ ਦੁਨੀਆ 'ਚ ਵੀ ਬਹਿ ਕੇ ਗੱਲ ਕਰਦੇ ਆ।
ਤੁਸੀਂ ਪਾਕਿਸਤਾਨ ਦੇ ਸਿੱਖਾਂ ਦੇ ਲਈ ਆਵਾਜ਼ ਚੁੱਕੋ ਨਾ।
ਅਸੀਂ ਪਾਰਟ ਨਹੀਂ ਪੜ੍ਹਾ ਰਹੇ ਹਾਂ, ਅਸੀਂ ਅਸੀਂ ਗੱਲ ਕਰਦੇ ਹਾਂ ਇਨਸਾਨੀਅਤ ਵਾਸਤੇ।
ਸਾਨੂੰ ਨਹੀਂ ਪਤਾ ਉੱਥੇ ਕੀ ਹੁੰਦਾ ਹੈ, ਸਾਨੂੰ ਨਹੀਂ ਪਤਾ ਪਾਕਿਸਤਾਨ ਦੇ ਸਿੱਖਾਂ ਨਾਲ ਕੀ ਹੁੰਦਾ ਹੈ।
ਅਸੀਂ ਉਹ ਮੈਂ ਕਹਿ ਰਿਹਾ ਕੁਝ ਵੀ ਨਹੀਂ ਹੁੰਦਾ। ਤੁਸੀਂ ਤੁਸੀਂ ਇੱਕ ਗੱਲ ਦਾ ਕੋਈ ਇੱਕ ਦੱਸ ਦਿਓ ਕਿ ਸਿੱਖ ਨਾਲ ਕੋਈ ਜ਼ਿਆਦਤੀ ਹੋਈ ਹੋਵੇ, ਦੱਸ ਦਿਓ ਕੋਈ ਇੱਕ ਮਿਸਾਲ ਤੇ ਦਵੋ।
ਕੀ ਗੱਲਾਂ ਕਰਦੇ ਹੋ ਸਰ? ਮੈਂ ਪੱਚੀ ਖਬਰਾਂ ਪਿਛਲੇ ਕਈ ਸਾਲਾਂ ਚਲਾ ਚੁੱਕੇ ਹਾਂ।
ਐਵੇਂ ਗੱਲਾਂ ਨਾਲ ਤੇ ਨਾ, ਗੱਲਾਂ ਨਾਲ ਨਾ ਮੁਕਾਓ ਕੰਮ ਕੰਮ ਨੂੰ, ਗੱਲਾਂ ਨਾਲ ਨਾ ਮੁਕਾਓ।
ਉੱਥੇ ਸਿੱਖ ਬੱਚੀਆਂ ਦੇ ਨਾਲ, ਸਿੱਖ ਕੁੜੀਆਂ ਦੇ ਨਾਲ ਕੀ ਹੋਇਆ?
ਤੁਸੀਂ ਝੂਠ ਹੈ, ਇਹ ਝੂਠ ਹੈ, ਬਿਲਕੁਲ ਝੂਠ ਬੋਲਦੇ ਹੋ ਤੁਸੀਂ।
ਹਾਂ, ਹੁਣ ਤਾਂ ਤੁਸੀਂ ਆਪਣੀ ਵਾਰ ਨੂੰ ਆਏ ਤਾਂ ਝੂਠ ਹੈ।
ਤੁਸੀਂ ਆਪਣੇ ਚੈਨਲ ਮੈਂ ਆਈ ਨੂੰ ਕੀ ਝੂਠ ਝੂਠ ਬੋਲਦੇ ਹੋ ਤੁਸੀਂ? ਤੁਸੀਂ ਦੱਸੋ, ਮੈਂ ਤਾਂ ਕਿਹਾ ਕੋਈ ਮਿਸਾਲ ਦਵੋ, ਕੋਈ ਕੋਈ ਸਬੂਤ ਦਵੋ, ਕੋਈ ਗੱਲ ਦੱਸੋ।
ਤੁਹਾਡੇ ਉੱਥੇ ਐਕਸ਼ਨ ਹੁੰਦਾ ਏ। ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ ਕਿ ਤੁਹਾਡੇ ਜਿਹੜੇ ਗੁਰਦੁਆਰਿਆਂ ਗੁਰਦੁਆਰਿਆਂ ਨੂੰ ਲੈ ਕੇ ਤੁਹਾਡੇ ਬਹੁਤ ਸਾਰੀਆਂ, ਦੇਖੋ, ਮੈਂ ਇੱਥੇ ਹਿੰਦੂ ਸਿੱਖ ਮੁਸਲਮਾਨ ਕਰਨ ਨੂੰ ਨਹੀਂ ਬੈਠਾ।
ਤੁਸੀਂ ਕਿਹੜਾ ਐਕਸ਼ਨ ਹੁੰਦਾ ਦੱਸੋ ਮੈਨੂੰ। ਖੁਦਾ ਦੀ ਕਸਮ ਹੈ, ਗੁਰਦੁਆਰਿਆਂ ਦੀ ਇਤਨੀ ਤਜ਼ੀਨੋ ਆਰਾਇਸ਼ ਹੋ ਰਹੀ ਹੈ।
ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਬੈਠੇ ਆ ਭਾਰਤੀ, ਤੁਸੀਂ ਬੈਠੇ ਹੋ ਪਾਕਿਸਤਾਨੀ, ਤਾਂ ਜੇ ਆਥੈਂਟਿਕ ਕੋਈ ਗੱਲ ਕਰ ਸਕਦੇ ਹੋ ਤਾਂ ਦੱਸੋ।
ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਮੈਂ ਕਹਿ ਰਿਹਾ,
ਤੁਹਾਡੇ ਕੋਲ ਕੋਈ ਗੱਲ ਨਹੀਂ, ਤੁਹਾਨੂੰ ਲੱਗਦਾ ਕਿ ਇੱਥੇ ਬੈਠ ਕੇ ਅਸੀਂ ਇੱਕ ਗੱਲ ਕਰਾਂਗੇ ਸਿੱਖਾਂ ਦੀ, ਇੱਕ ਗੱਲ ਕਰਾਂਗੇ ਮੁਸਲਮਾਨਾਂ ਦੀ, ਇੱਕ ਗੱਲ ਕਰਾਂਗੇ ਹਿੰਦੂਆਂ ਦੀ, ਭੜਕਾ ਦਾਂਗੇ ਇਹਨਾਂ ਨੂੰ।
ਮੈਂ ਅਥੈਂਟਿਕ ਗੱਲਾਂ ਕਰ ਰਿਹਾ। ਮੈਂ ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਹੋ ਨਹੀਂ, ਮੈਂ ਇਨਸਾਨੀਅਤ ਦੀ ਗੱਲ ਕਰ ਮੈਂ ਨਾ ਮੈਂ ਕਦੀ ਭੜਕਾਉਣ ਵਾਲਾ ਗੱਲ ਹੀ ਨਹੀਂ ਕਰਦਾ, ਮੈਂ ਇਨਸਾਨੀਅਤ ਦੀ ਗੱਲ ਕਰ।
ਹੋਰ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਸ ਮਿੰਟ ਤੋਂ?
ਵੇਖੋ ਜੀ, ਮੈਂ ਕੀ ਕਹਿ ਰਿਹਾ, ਤੁਸੀਂ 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 ਗੱਲ ਇਲਜ਼ਾਮ ਲਾਈ ਜਾਂਦੇ ਹੋ।
ਤੁਸੀਂ ਪਿਛਲੇ ਦਸ ਮਿੰਟ ਤੋਂ ਕੀ ਕਰ ਰਹੇ ਹੋ?
ਮੈਂ ਕਹਿੰਦਾ ਤੁਸੀਂ ਕਿਹਾ ਗੁਰਦ ਤੁਸੀਂ ਤੁਸੀਂ ਕਿਹਾ ਤੁਸੀਂ ਗੁਰ
ਮੈਂ ਤਾਂ ਤੁਹਾਨੂੰ ਬਹੁਤ ਸਲੀਕੇ ਦੇ ਨਾਲ ਸਵਾਲ ਪੁੱਛਿਆ ਕਿ ਉਸ ਦਾ ਜਵਾਬ ਦੇ ਦਿਓ। ਤੁਸੀਂ ਕਹਿਣ ਲੱਗ ਗਏ ਕਿ ਇੱਥੇ ਸਿੱਖਾਂ ਦੇ ਨਾਲ ਇਹ ਹੋ ਰਿਹਾ, ਇੱਥੇ ਮੁਸਲਮਾਨਾਂ ਨਾਲ ਇਹ ਹੋ ਰਿਹਾ, ਇੱਥੇ ਪੰਜਾਬੀਆਂ ਨਾਲ ਇਹ ਹੋ ਰਿਹਾ।
ਤੁਸੀਂ ਗੁਰਦੁਆਰਿਆਂ ਦੀ ਗੱਲ ਕੀਤੀ। ਦੇਖੋ ਦੇਖੋ ਦੇਖੋ, ਤੁਸੀਂ ਮੇਰੀ ਗੱਲ ਤੇ ਸੁਣੋ। ਅਗਰ ਤੁਸੀਂ ਪੰਜਾਬੀ ਭਰਾ ਹੋ ਮੇਰੇ, ਤੁਸੀਂ ਗੱਲ ਸੁਣੋ। ਆ ਤੁਸੀਂ ਆਵੋ, ਜਦੋਂ ਮੇਲਾ ਲੱਗਿਆ ਹੁੰਦਾ ਸਿੱਖਾਂ ਦਾ, ਵਿਸਾਖੀ ਦਾ ਮੇਲਾ ਹੁੰਦਾ, ਤੁਸੀਂ ਗੁਰੂ ਨਾਨਕ ਆ ਕੇ ਵੇਖੋ ਕਿੰਨੀ ਇੱਜ਼ਤ ਹੈ ਸਰਦਾਰਾਂ ਦੀ, ਕਿੰਨੀ ਇੱਜ਼ਤ ਕਰਦੇ ਹਾਂ ਅਸੀਂ ਆਪਣੀ ਕਮਿਊਨਿਟੀ ਦੀ। ਤੁਸੀਂ ਕੀ ਗੱਲ ਕਰਦੇ ਹੋ? ਅਸੀਂ ਬੜੇ ਪਿਆਰ ਵੰਡਣ ਵਾਲੇ ਲੋਕ ਹਾਂ, ਪਾਕਿਸਤਾਨ ਬੜਾ ਪਿਆਰ ਕਰਨ ਵਾਲੇ ਲੋਕ ਹਾਂ, ਪਾਕਿਸਤਾਨੀ ਬੜੇ ਪਿਆਰ ਕਰਦੇ ਨੇ।
ਨਹੀਂ, ਫਿਰ ਚੰਗੀ ਗੱਲ ਆ। ਅਸੀਂ ਕਦੋਂ ਤੁਹਾਨੂੰ ਕਹਿ ਰਹੇ ਕਿ ਇੱਜ਼ਤ ਨਹੀਂ ਹੁੰਦੀ ਜਾਂ ਤੁਸੀਂ ਇੱਜ਼ਤ ਨਹੀਂ ਕਰਦੇ? ਨਹੀਂ, ਫਿਰ ਤੁਸੀਂ ਤੁਸੀਂ ਕਦੇ ਭਾਰਤ ਆ ਜਾਓ, ਤੁਸੀਂ ਵਿਸਾਖੀ ਦੇ ਮੇਲੇ ਨੂੰ ਛੱਡੋ, ਤੁਸੀਂ ਰੋਜ਼ਾਨਾ ਦਰਬਾਰ ਸਾਹਿਬ ਚੱਲੋ।
ਤੁਸੀਂ ਲੇਕਿਨ ਤੁਸੀਂ ਸਾਡਾ ਤੁਸੀਂ ਸਾਡੇ ਨਾਲ ਪਿਆਰ ਨਹੀਂ ਨਾ ਕਰਦੇ।
ਤੁਸੀਂ ਰੋਜ਼ਾਨਾ ਕਿਸੇ ਵੀ ਦਿਨ, ਸਾਲ ਦਾ ਕੋਈ ਦਿਨ ਚੱਲੋ, ਚਲੋ ਦਰਬਾਰ ਸਾਹਿਬ, ਦਿੱਲੀ ਚਲੋ, ਚਲੋ ਰਕਾਬਗੰਜ ਸਾਹਿਬ, ਚਲੋ ਬੰਗਲਾ ਸਾਹਿਬ, ਚਲੋ ਸੀਸਗੰਜ ਸਾਹਿਬ।
ਮੈਂ ਪੂਰਾ ਘੁੰਮ ਕੇ, ਮੈਂ ਪੂਰਾ ਹਿੰਦੁਸਤਾਨ ਘੁੰਮਿਆ ਤੁਹਾਡਾ, ਮੈਂ ਸਾਰਾ ਕੁਝ ਦੇਖਿਆ।
ਤੁਸੀਂ ਘੁੰਮ ਕੇ ਆਏ ਆ, ਤੁਸੀਂ ਮੈਨੂੰ ਵਿਸਾਖੀ ਦੱਸ ਰਹੇ ਹੋ ਕਿ ਵਿਸਾਖੀ ਤੇ ਅਸੀਂ ਬੜਾ ਸਤਿਕਾਰ ਕਰਦੇ ਹਾਂ।
ਤੁਸੀਂ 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 ਮੇਰੇ ਕੋਲ ਆਓ ਤੇ ਸਹੀ ਨਾ, ਮੈਂ ਤੁਹਾਨੂੰ ਦੱਸਾਂ ਮੁਹੱਬਤ ਕਿਤਨੀ ਦਿੰਦੇ ਆ ਅਸੀਂ ਅਸੀਂ ਭਰਾਵਾਂ।
ਨਹੀਂ ਸਰ, ਮੇਰੇ ਕੋ ਮੈਂ ਮੈਂ ਨਹੀਂ ਆਣਾ ਪਾਕਿਸਤਾਨ ਨਾ, ਮੈਨੂੰ ਕੋਈ ਜ਼ਰੂਰਤ ਨਹੀਂ ਹੈ।
ਤੁਸੀਂ ਤੁਸੀਂ ਨਾ ਆਵੋ ਤੇ ਇਹ ਮੇਰੇ ਤਿੰਨ ਸਰਦਾਰ ਭਰਾ ਬੈਠੇ, ਇਹਨਾਂ ਨੂੰ ਭੇਜੋ, ਮੈਂ ਇਹਨਾਂ ਨੂੰ ਇਨਵਾਈਟ ਕਰਦਾ, ਮੈਂ ਮੈਂ ਇਹਨਾਂ ਨੂੰ ਭੇਜਦਾ ਸਪਾਂਸਰ, ਇਹਨਾਂ ਨੂੰ ਭੇਜੋ।
ਨਹੀਂ, ਮੈਨੂੰ ਕੋਈ ਜ਼ਰੂਰਤ ਨਹੀਂ ਪਾਕਿਸਤਾਨ ਆਉਣ ਦੀ। ਹੂੰ
ਲੇਕਿਨ ਤੁਸੀਂ ਦਹਿਸ਼ਤਗਰਦੀ ਤੋਂ ਵਾਸਤੇ ਤੁਸੀਂ ਤੁਸੀਂ ਮੈਂ ਕੁਝ ਵੀ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਤੁਸੀਂ ਤੁਸੀਂ ਬੇਸਿਕਲੀ ਪਤਾ ਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਤੁਸੀਂ ਪਾਕਿਸਤਾਨ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਹੋ।
ਤੁਸੀਂ ਗਲਤ ਸਾਈਡ ਤੇ ਲੈ ਕੇ ਜਾ ਰਹੇ ਤੁਸੀਂ ਤੁਸੀਂ ਗਲਤ ਸਾਈਡ ਤੇ ਲੈ ਕੇ ਜਾ ਰਹੇ ਹੋ ਗੱਲਾਂ।
ਚੰਗੀ ਗੱਲ ਹੈ, ਤੁਸੀਂ ਆਪਣੇ ਮੁਲਕ ਨੂੰ ਡਿਫੈਂਡ ਕਰਨਾ ਹੈ, ਪਰ ਤੁਸੀਂ ਇੱਥੇ ਹਿੰਦੂ, ਸਿੱਖ, ਮੁਸਲਮਾਨ ਕਰਨਾ ਸ਼ੁਰੂ ਕਰ ਦਿੱਤਾ।
ਮੇਰੀ ਮੁਹੱਬਤ ਨੂੰ ਨਾ ਨਾ ਨਾ, ਤੁਸੀਂ ਤੁਸੀਂ ਆਪਣੀ ਦਹਿਸ਼ਤਗਰਦ ਸੋਚ ਤੋਂ ਮਾਫ ਕਰ ਦਿਓ।
ਬਸ ਇਸੀ ਗੱਲ ਤੋਂ ਪ੍ਰੋਬਲਮ ਹੈ ਕਿ ਜਿਹੜੇ ਪਹਿਲਗਾਮ, ਤੁਸੀਂ ਕਹੋ ਨਾ ਪਹਿਲਗਾਮ ਦੇ ਵਿੱਚ ਗਲਤ ਹੋਇਆ, ਤੁਸੀਂ ਕਹੋ ਪਹਿਲਗਾਮ ਦੇ ਵਿੱਚ ਗਲਤ ਹੋਇਆ, ਤੁਸੀਂ ਕਹੋ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਜਿਹੜਾ ਮਾਰਿਆ ਗਿਆ ਉਹ ਗਲਤ ਸੀ।
ਨਹੀਂ, ਤੁਸੀਂ ਤੁਸੀਂ ਸੋਚ ਗਲਤ ਕਰਦੇ ਹੋ। ਤੁਹਾਡੀ ਮੈਂ ਕਹਿੰਦਾ ਗਲਤ ਹੋਇਆ, ਮੈਂ ਕਹਿ ਰਿਹਾ ਗਲਤ ਹੋਇਆ, ਮੈਂ ਕਹਿ ਰਿਹਾ ਗਲਤ ਹੋਇਆ। ਸਿੱਖਾਂ ਦੇਖੋ, ਇਨਸਾਨ ਮਰੇ ਨੇ, ਮੈਂ ਕਹਿ ਰਿਹਾ ਸਿੱਖ ਹਿੰਦੂ ਨਹੀਂ ਮਰੇ, ਮੁਸਲਮਾਨ ਨਹੀਂ ਮਰੇ, ਇਨਸਾਨੀਅਤ ਮਰੀ ਹੈ।
ਨਹੀਂ, ਫਿਰ ਉੱਥੇ ਉੱਥੇ ਕਿਉਂ ਕਿਹਾ ਗਿਆ? ਤੁਸੀਂ ਇਸ ਗੱਲ ਨੂੰ ਕੰਡੈਮ ਕਰੋ ਨਾ, ਤੁਸੀਂ ਇਸ ਗੱਲ ਨੂੰ ਕੰਡੈਮ ਕਰੋ।
ਉਹ ਠੀਕ ਗਲਤ ਹੋਇਆ, ਮੈਂ ਕਹਿ ਰਿਹਾ ਗਲਤ ਹੋਇਆ।
ਤੁਸੀਂ ਹਿੰਦੂ, ਮੁਸਲਮਾਨ, ਸਿੱਖ ਦੇ ਉੱਤੇ ਆਏ ਹੋਏ ਹੋ।
ਮੈਨੂੰ ਸਾਨੂੰ ਬੜਾ
ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਕੰਡੈਮ ਕਰੋ ਇਸ ਗੱਲ ਨੂੰ ਕਿ ਜੇਕਰ ਉੱਥੇ ਲੋਕਾਂ ਨੂੰ ਕਿਹਾ ਗਿਆ ਕਿ ਤੂੰ ਕਲਮਾ ਪੜ੍ਹ ਕੇ ਸੁਣਾ, ਜਿਹੜਾ ਨਹੀਂ ਪੜ੍ਹ ਕੇ ਸੁਣਾਏਗਾ ਉਹਦਾ ਕਤਲ, ਤੁਸੀਂ ਕੰਡੈਮ ਕਰੋ ਨਾ ਇਸ ਗੱਲ ਨੂੰ।
ਮੈਂ ਕਹਿ ਰਿਹਾ ਕਿ ਬੜਾ ਬੜਾ ਅਫਸੋਸ, ਮੈਂ ਕਹਿ ਰਿਹਾ ਝੂਠੇ। ਦੇਖੋ, ਮੈਂ ਤੁਹਾਨੂੰ ਕਿਹਾ, ਅੱਛਾ, ਮੈਂ ਮੈਂ ਕਹਿ ਰਿਹਾ, ਦੇਖੋ, ਸਾਨੂੰ ਬੜਾ ਅਫਸੋਸ ਹੈ, ਅਸੀਂ ਬੜੇ ਅਫਸੁਰਦਾ, ਇਨਸਾਨ ਮਰੇ ਨੇ। ਦੂਸਰੀ ਗੱਲ ਮੈਂ ਤੁਹਾਨੂੰ ਦੱਸਿਆ ਨਾ ਕਿ ਨੇਵੀ ਦਾ ਜਵਾਨ ਤੁਸੀਂ ਦਿਖਾਉਂਦੇ ਰਹੇ ਹੋ ਕਿ ਸ਼ਹੀਦ ਹੋ ਗਿਆ, ਉਹ ਸ਼ਹੀਦ ਨਹੀਂ ਹੋਇਆ।
ਹੂੰ
ਤੁਸੀਂ ਝੂਠੀ ਖਬਰ ਚਲਾਈ ਆਪਣੇ ਚੈਨਲਾਂ ਤੇ, ਆਪਣੇ ਅਖਬਾਰਾਂ 'ਚ ਨੇਵੀ ਦਾ ਜ਼ਿੰਦਾ ਜ਼ਿੰਦਾ।
ਉਹ ਨੇਵੀ ਦਾ ਸੀ ਸਰ, ਉਹਦੀ ਇੱਕ ਵੀਡੀਓ ਗਲਤ ਚੱਲੀ ਹੈ, ਤੁਹਾਨੂੰ ਪੂਰੀ ਖਬਰ ਨਹੀਂ ਪਤਾ।
ਹੁਣ ਦੇਖੋ, ਜਿਹੜਾ ਫੜੇ ਜਾਓ ਉਹਦੇ ਉੱਤੇ ਝੂਠ ਹੋ ਗਿਆ, ਜਿੱਥੇ ਫੜੇ ਜਾਓ ਜਿੱਥੇ ਫੜੇ ਜਾਓ ਉੱਥੇ ਝੂਠ ਹੋ ਗਿਆ, ਉੱਥੇ ਗਲਤ ਹੋ ਗਿਆ।
ਮੈਂ ਤੁਹਾਨੂੰ ਐਡਰੈਸ ਦੇ ਦਵਾਂ ਉਸਦੇ ਘਰ ਦਾ। ਨੇਵੀ ਦਾ ਜਵਾਨ ਵਿਨੇ ਨਰਵਾਲ ਕਰਨਾਲ ਦਾ ਰਹਿਣ ਵਾਲਾ ਸੀ, ਕਰਨਾਲ ਦਾ ਰਹਿਣ ਵਾਲਾ ਸੀ।
ਫਿਰ ਉਹਨੂੰ ਕਿਉਂ ਚਲਾਈ?
ਇੱਕ ਵੀਡੀਓ ਨੂੰ ਲੈ ਕੇ ਤੁਸੀਂ ਵਿਨੇ ਨਰਵਾਲ ਦੀ ਮੌਤ ਨਹੀਂ ਹੋਈ?
ਨਹੀਂ, ਤੁਸੀਂ ਕਿਉਂ ਚਲਾਈ ਵੀਡੀਓ? ਤੁਸੀਂ ਵੀਡੀਓ ਕਿਉਂ ਚਲਾਈ? ਤੁਸੀਂ ਝੂਠ ਕਿਉਂ ਬੋਲਿਆ?
ਤੁਸੀਂ ਦੱਸੋ, ਵਿਨੇ ਨਰਵਾਲ ਦੀ ਮੌਤ ਹੋਈ ਕਿ ਨਹੀਂ ਹੋਈ?
ਤੁਸੀਂ ਝੂਠ ਕਿਉਂ ਦਿਖਾਇਆ?
ਨੇਵੀ ਆਫੀਸਰ ਵਿਨੇ ਨਰਵਾਲ ਦੀ ਮੌਤ ਹੋਈ ਕਿ ਨਹੀਂ ਹੋਈ?
ਇਹ ਇਹਦਾ ਮਤਲਬ ਤੁਸੀਂ ਤਹਿਕੀਕ ਤੋਂ ਬਗੈਰ ਗੱਲਾਂ ਕਰਦੇ ਹੋ। ਤੁਸੀਂ ਤਹਿਕੀਕ ਤੋਂ ਬਗੈਰ, ਮੈਂ ਮੈਂ ਤੁਹਾਨੂੰ ਦੱਸਾਂ, ਤੁਸੀਂ ਗੱਲ ਸੁਣੋ, ਤੁਸੀਂ ਜਿਹੜੀ ਗੱਲ ਹੁੰਦੀ,
ਵਿਨੇ ਨਰਵਾਲ ਦੀ ਮੌਤ ਹੋਈ ਕਿ ਨਹੀਂ ਹੋਈ ਨੇਵੀ ਆਫੀਸਰ ਦੀ? ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਤੁਸੀਂ ਇੱਕ ਵੀਹ ਸੈਕਿੰਡ ਦੀ ਕਲਿੱਪ ਕਿਤੇ ਚੱਲ ਗਈ, ਤੁਹਾਨੂੰ ਲੱਗ ਗਿਆ ਕਿ ਪਤਾ ਨਹੀਂ ਇੰਡੀਅਨ ਮੀਡੀਆ ਨੇ ਕੀ ਕਰ ਦਿੱਤਾ।
ਇਹੀ ਤਾਂ ਗੱਲ ਹੈ ਨਾ, ਜਿਹੜਾ ਸੱਚ ਹੈ।
ਤੁਸੀਂ ਦੱਸੋ, ਤੁਸੀਂ ਦੱਸੋ ਨੇਵੀ ਆਫੀਸਰ ਦੀ ਮੌਤ ਹੋਈ ਹੈ ਕਿ ਨਹੀਂ ਹੋਈ?
ਮੈਂ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਮਰੇ ਨੇ, ਬਹੁਤ ਸਾਰੇ ਲੋਕ ਮਰੇ ਨੇ।
ਮੈਂ ਕਹਿ ਰਿਹਾ ਤੁਸੀਂ ਦੱਸੋ ਨਾ, ਨੇਵੀ ਆਫੀਸਰ ਦੀ ਮੌਤ ਹੋਈ ਹੈ ਕਿ ਨਹੀਂ ਹੋਈ? ਉਹਦਾ ਕਤਲ ਹੋਇਆ ਕਿ ਨਹੀਂ ਹੋਇਆ?
ਮੈਂ ਨੇਵੀ ਦਾ ਹੋਵੇ ਜਾਂ ਸਿੱਖ ਹੋਵੇ ਜਾਂ ਹਿੰਦੂ ਹੋਵੇ ਜਾਂ ਮੁਸਲਿਮ ਹੋਵੇ, ਇਨਸਾਨ ਮਰੇ।
ਹੁਣ ਤੁਸੀਂ ਫੇਰ ਉਸ ਗੱਲ ਤੋਂ ਤਿੜਕ ਰਹੇ ਹੋ।
ਮੈਂ ਉਹੀ ਕਹਿ ਰਿਹਾ, ਤਿੜਕ ਹੀ ਰਿਹਾ। ਤੁਹਾਡਾ ਝੂਠ ਦੇਖੋ, ਜਿੱਥੇ ਝੂਠ ਫੜਿਆ ਜਾਵੇ ਉੱਥੇ ਕਹਿੰਦੇ ਗਲਤੀ ਨਾਲ ਹੋਵੇ।
ਹਾਂ, ਕਿਹੜਾ ਝੂਠ? ਕਿਹੜੀ ਗੱਲ ਦਾ ਝੂਠ? ਦੱਸੋ ਮੈਨੂੰ, ਦੱਸੋ ਕਿਹੜੀ ਗੱਲ ਦਾ ਝੂਠ?
ਇਹ ਜਿਹੜਾ ਬੰਦਾ ਦਿਖਾਉਂਦੇ ਰਹੇ ਹੋ ਕਿ ਮਰ ਗਿਆ, ਉਹ ਜ਼ਿੰਦਾ ਫਿਰਦਾ।
ਹਾਂ, ਨਹੀਂ, ਨਹੀਂ ਮਰਿਆ, ਨਹੀਂ ਹੋਈ ਮੌਤ, ਨਹੀਂ ਹੋਈ ਮੌਤ ਨੇਵੀ ਅਫਸਰ ਦੀ, ਨੇਵੀ ਅਫਸਰ ਦੀ ਮੌਤ ਨਹੀਂ ਹੋਈ, ਨੇਵੀ ਅਫਸਰ ਦੀ ਮੌਤ ਨਹੀਂ ਹੋਈ।
ਦੱਸੋ ਹੁਣ, ਜਵਾਬ ਦਿਓ ਉਹਦਾ। ਨਹੀਂ ਮਰਿਆ, ਇੱਕ ਇੱਕ ਮੁੰਡਾ ਨਹੀਂ ਮਰਿਆ ਜਿਹੜਾ ਦਿਖਾ ਜਿਹੜਾ ਜਿਹੜਾ ਦਿਖਾਉਂਦੇ ਰਹੇ ਉਹ ਤੇ ਨਹੀਂ ਨਾ ਮਰਿਆ। ਵੇਖੋ, ਝੂਠ ਫੜਿਆ ਗਿਆ, ਤੁਹਾਡਾ ਝੂਠ ਫੜਿਆ ਗਿਆ। ਤੁਸੀਂ ਹੁਣ ਦੇਖੋ, ਬਾਜ਼ ਆ ਜਾਓ ਇਹ ਦਹਿਸ਼ਤਗਰਦੀ ਤੋਂ ਬਾਅਦ, ਤੁਸੀਂ ਦਹਿਸ਼ਤਗਰਦੀ ਤੋਂ ਬਾਜ਼ ਆ ਜਾਓ।
ਕਿਹੜਾ ਝੂਠ? ਨੇਵੀ ਅਫਸਰ ਦੀ ਮੌਤ ਹੋਈ ਕਿ ਨਹੀਂ ਹੋਈ? ਉਹ ਤੁਹਾਡਾ ਝੂਠ ਪੂਰੀ ਦੁਨੀਆ ਸਾਹਮਣੇ ਨੰਗਾ ਹੋ ਚੁੱਕਿਆ ਸਰ।
ਤੁਸੀਂ ਅੱਲਾ ਦੀ ਕਸਮ ਹੈ, ਅੱਲਾ ਦੀ ਕਸਮ ਹੈ, ਤੁਸੀਂ ਬਾਜ਼ ਆ ਤੁਸੀਂ ਬਾਜ਼ ਆ ਜਾਓ।
ਤੁਹਾਡੇ ਤੋਂ ਲਦੇਨ ਨਹੀਂ ਸੰਭਾਲਿਆ ਗਿਆ। ਜੇ ਸੰਭਾਲਿਆ ਸੀ ਚੰਗੀ ਤਰ੍ਹਾਂ ਲੁਕੋ ਕੇ ਤਾਂ ਰੱਖ ਲੈਂਦੇ, ਬਗਾਨਿਆਂ ਨੇ ਘਰ ਦੇ ਵਿੱਚ ਵੜ ਕੇ ਮਾਰਤਾ।
ਦੇਸ਼ ਸਾਡਾ ਦੇਸ਼ ਇਤਨਾ ਖੂਬਸੂਰਤ ਦੇਸ਼ ਹੈ, ਮਹਾਨ ਦੇਸ਼ ਹੈ, ਮਹਾਨ।
ਤੁਹਾ ਤੁਸੀਂ ਬਿਲਕੁਲ ਨੰਗੇ ਹੋ ਗਏ ਪੂਰੀ ਦੁਨੀਆ ਦੇ ਸਾਹਮਣੇ।
ਮੈਂ ਕਹਿੰਦਾ ਮੈਂ ਕਹਿੰਦਾ ਸਭ ਤੋਂ ਪਹਿਲੇ ਪਾਕਿਸਤਾਨ, ਮੈਂ ਕਹਿੰਦਾ ਸਭ ਤੋਂ ਪਹਿਲੇ ਪਾਕਿਸਤਾਨ।
ਤੁਸੀਂ ਕਹਿੰਦੇ ਹੋ ਅਸੀਂ ਕੁਝ ਨਹੀਂ ਕਰਦੇ, ਤੁਸੀਂ ਕਹਿੰਦੇ ਹੋ ਅਸੀਂ ਕੁਝ ਨਹੀਂ ਕਰਦੇ। ਤੁਸੀਂ ਦੱਸੋ, ਤੁਹਾਡੇ ਦੇਸ਼ ਦਾ ਇਸਤੇਮਾਲ ਹੋ ਰਿਹਾ ਹੈ ਭਾਰਤ ਦੇ ਖਿਲਾਫ।
ਮੈਂ ਕਹਿ
ਤੁਹਾਡੇ ਕੋਲ ਜਵਾਬ ਨਹੀਂ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਪੰਜਾਬੀਆਂ ਨੂੰ ਭਰਾ ਦੱਸ ਰਹੇ ਹੋ, ਸਾਡੀ ਪੀੜ੍ਹੀ ਖਤਮ ਕਰਤੀ ਪਾਕਿਸਤਾਨੀਆਂ ਨੇ ਨਸ਼ਾ ਭੇਜ ਭੇਜ ਕੇ।
ਨਹੀਂ ਇਸਤੇਮਾਲ ਕੀ ਹੋ ਰਿਹਾ ਉਹ ਤੁਸੀਂ ਤੁਹਾਨੂੰ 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 ਮੈਂ ਗੱਲ ਦੱਸ, ਪੰਜਾਬੀ ਮੇਰੇ ਭਰਾ ਨੇ, ਇੱਕ ਮੇਰੇ ਭਰਾ ਨੇ, ਮੇਰੇ ਬੜੇ ਯਾਰ ਨੇ।
ਹਾਂ, ਉਹ ਉਹੀ ਉਹੀ ਭਰਾਵਾਂ ਦੇ ਬੱਚੇ ਮਾਰਤੇ ਤੁਸੀਂ, ਉਹੀ ਭਰਾਵਾਂ ਦੇ ਬੱਚੇ ਮਾਰਤੇ ਤੁਸੀਂ, ਉਹੀ ਭਰਾਵਾਂ ਦੇ ਬੱਚੇ ਮਾਰਤੇ ਪੰਜਾਬੀਆਂ ਦੇ ਨਸ਼ਾ ਭੇਜ ਭੇਜ ਕੇ, ਉਹਨਾਂ ਦੇ ਹੱਥਾਂ 'ਚ ਗ੍ਰਨੇਡ ਫੜਾਤੇ ਤੁਸੀਂ।
ਮੈਂ ਦੁਨੀਆ ਦੁਨੀਆ 'ਚ ਮੇਰੇ ਮੈਂ ਸਰਦਾਰਾਂ ਦੇ ਕੋਲ ਜਾ ਕੇ ਅਮਰੀਕਾ ਵੀ ਜਾਵਾਂ ਤੇ ਉਹਨਾਂ ਕੋਲ ਬੈਠਦਾ, ਸਰਦਾਰਾਂ ਦੇ ਕੋਲ ਲੰਡਨ ਜਾਵਾਂ ਤਾਂ ਸਰਦਾਰ ਨਹੀਂ। ਉਹ ਝੂਠ ਬੋਲਦੇ, ਉਹ ਝੂਠ ਬੋਲਦੇ ਹੋ ਤੁਸੀਂ, ਝੂਠ ਝੂਠ ਬੋਲਦੇ ਹੋ ਤੁਸੀਂ।
ਝੂਠ ਬੋਲਦੇ ਹੋ ਤੁਸੀਂ, ਦਸ ਮਿੰਟ ਪਹਿਲਾਂ ਮੰਨੇ ਹੋ।
ਤੁਹਾਡੇ ਅਦਾਰੇ ਕਿੱਥੇ ਨੇ? ਉਹ ਤੁਹਾਡੇ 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 ਮਨਸ਼ਿਆਤ ਵਾਲੇ, ਤੁਹਾਡੀ ਮਨਸ਼ਿਆਤ ਏਜੰਸੀ ਏਜੰਸੀਆਂ ਕਿੱਥੇ ਨੇ?
ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬਾਰਡਰ ਤੇ ਬੀਐਸਐਫ ਤੋਂ ਨਹੀਂ ਰੋਕਿਆ ਜਾ ਰਿਹਾ, ਕਿ ਤੁਸੀਂ ਭੇਜ ਰਹੇ ਹੋ ਅਸੀਂ ਰੋਕੀਏ? ਤੁਸੀਂ ਜਿਹੜੇ ਪੰਜਾਬੀਆਂ ਦੀ ਦੁਹਾਈ ਦੇ ਰਹੇ ਹੋ, ਮੈਂ ਖੁਦ ਪੰਜਾਬੀ ਹਾਂ, ਪਰ ਤੁਸੀਂ ਸਾਡੀ ਪੀੜ੍ਹੀ ਸਾਡੀ ਪੀੜ੍ਹੀ ਰੋਲੀ ਹੈ ਤੁਸੀਂ।
ਤੁਸੀਂ ਵੇਖੋ ਨਾ ਤੁਹਾਡੀ ਜਿਹੜੇ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਵੀ ਤੁਸੀਂ
ਤੁਸੀਂ ਗੁਆਂਢ ਦੇ ਵਿੱਚ ਬੈਠ ਕੇ ਸਾਡੇ ਨਾਮ ਦੇ ਨਾਲ ਦਾ ਤੁਹਾਡਾ ਉੱਥੇ ਸਟੇਟ ਹੈ ਪੰਜਾਬ, ਤੁਸੀਂ ਸਾਡੀ ਪੀੜ੍ਹੀ ਰੋਲਤੀ ਪੰਜਾਬ ਦੇ ਵਿੱਚ ਨਸ਼ਾ ਭੇਜ ਭੇਜ ਕੇ।
ਅਸੀਂ ਨਹੀਂ ਰੋੜੇ, ਅਸੀਂ ਨਹੀਂ ਰੋੜੇ। ਹਾਲਾਂਕਿ ਵੇਖੋ, ਮੈਂ ਮੈਂ ਤੁਹਾਨੂੰ ਤੁਸੀਂ ਪੰਜਾਬ ਨਹੀਂ ਨਹੀਂ ਤੁਹਾਨੂੰ ਮੈਂ ਗੱਲ ਦੱਸਾਂ, ਤੁਸੀਂ ਰੌਲਾ ਤੇ ਬੜਾ ਪਾ ਰਹੇ ਹੋ, ਲੇਕਿਨ ਹਕੀਕਤ ਨੂੰ ਤਸਲੀਮ ਨਹੀਂ ਕਰ ਰਹੇ ਹੋ ਤੁਸੀਂ ਪਏ।
ਕਿਉਂ ਨਹੀਂ ਕਰ ਰਹੇ ਸਰ? ਤੁਸੀਂ ਨਹੀਂ ਕਰ ਰਹੇ।
ਮੈਂ ਇਹ ਕਹਿ ਰਿਹਾ ਮੈਂ ਤੁਸੀਂ ਤੁਸੀਂ ਨਹੀਂ ਕਰ ਰਹੇ, ਤੁਸੀਂ ਤੁਸੀਂ
ਤੁਹਾਡੇ ਤੁਹਾਡੇ ਬਾਰਡਰ ਤੋਂ ਆਉਂਦੇ ਨੇ ਡਰੋਨ ਕਿ ਨਹੀਂ ਆਉਂਦੇ ਨੇ? ਡਰੋਨ ਆਉਂਦੇ ਨੇ, ਪੂਰੀ ਦੁਨੀਆ ਨੂੰ ਪਤਾ ਹੈ।
ਤੁਸੀਂ ਪਾਣੀ ਦਾ ਤੁਸੀਂ ਪਾਣੀ ਤੁਸੀਂ ਪਾਣੀ ਦਾ ਗਿਲਾਸ ਪੀਵੋ ਤੇ ਸੱਚ ਬੋਲੋ। ਹੁਣ ਗੱਲ ਇਸ ਤਰ੍ਹਾਂ ਹੈ, ਤੁਸੀਂ ਕਸ਼ਮੀਰ ਵਿੱਚ ਵੇਖੋ ਨਾ ਜਿਹੜਾ ਕੰਮ ਹੋਇਆ,
ਸੱਚ ਤੁਸੀਂ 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 ਸੱਚ ਸੁਣਨ ਦੀ ਹਿੰਮਤ ਰੱਖੋ, ਤੁਸੀਂ ਸੱਚ ਸੁਣਨ ਦੀ ਹਿੰਮਤ ਰੱਖੋ।
ਤੇ ਕੀ ਖਿਆਲ ਹੈ?
ਤੁਹਾਨੂੰ ਪਤਾ ਹੈ ਕਿ ਤੁਸੀਂ ਜਿਸ ਗੱਲ ਨੂੰ ਕਹਿ ਰਹੇ ਹੋ, ਤੁਹਾਨੂੰ ਅੰਦਰੋਂ ਪਤਾ ਹੈ ਕਿ ਸਾਡਾ ਮੁਲਕ ਬਹੁਤ ਗਲਤ ਕਰ ਰਿਹਾ ਹੈ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ।
ਅੱਛਾ ਅੱਛਾ ਤੁਸੀਂ ਮੇਰੀ ਗੱਲ ਮੈਂ ਮੈਂ ਤੁਹਾਨੂੰ ਜਿਹੜੀ ਗੱਲ ਕਰਾਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਤੁਸੀਂ ਮੇਰੀ ਸੁਣਨ ਵਾਸਤੇ ਤਿਆਰ ਨੇ?
ਉਸ ਲਈ ਤੁਹਾਡੀ ਪ੍ਰਸ਼ੰਸਾ ਕਰਦਾ ਮੈਂ, ਪ੍ਰਸ਼ੰਸਾ ਕਰਦਾ ਕਿ ਤੁਸੀਂ ਆਪਣੇ ਗਲਤ ਹੁਕਮਰਾਨਾਂ ਦੇ ਨਾਲ ਖੜੇ ਹੋ। ਤੁਸੀਂ ਉਹਨਾਂ ਹੁਕਮਰਾਨਾਂ ਦੇ ਨਾਲ ਖੜੇ ਹੋ ਜਿਹੜੇ ਇੱਕ ਦੇਸ਼ ਦੇ ਖਿਲਾਫ ਕੰਮ ਕਰ ਰਹੇ ਨੇ ਜਾਂ ਜਿਹੜੇ ਬੇਕਸੂਰ ਬੇਗੁਨਾਹ ਲੋਕਾਂ ਦਾ ਕਤਲ ਕਰ ਰਹੇ ਨੇ।
ਤੁਸੀਂ ਸੁਣਨ ਦੇ ਕਿਤੇ ਆਪਣੇ ਮੈਂ ਕਹਿ ਰਿਹਾ ਸੀ ਆਪਣੇ ਮੈਂ ਮੈਨੂੰ ਫਖਰ ਹੈ ਆਪਣੇ ਪਾਕਿਸਤਾਨ ਤੇ।
ਤੁਸੀਂ ਉਹਨਾਂ ਦੇ ਨਾਲ ਖੜੇ ਹੋ, ਤੁਸੀਂ ਉਹਨਾਂ ਨੂੰ ਡਿਫੈਂਡ ਕਰ ਰਹੇ ਹੋ। ਤੁਹਾਡੇ ਜ਼ੁਬਾਨ ਤੋਂ ਨਹੀਂ ਨਿਕਲਿਆ, ਤੁਹਾਡੇ ਜ਼ੁਬਾਨ ਤੋਂ ਨਹੀਂ ਨਿਕਲਿਆ ਕਿ ਜੇ ਜਾਣਬੁੱਝ ਕੇ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ ਤਾਂ ਉਹ ਗਲਤ ਸੀ, ਜੇ ਕਲਮਾ ਪੜਨ ਨੂੰ ਕਿਹਾ ਗਿਆ ਉਹ ਗਲਤ ਸੀ। ਤੁਸੀਂ ਕਹਿ ਰਹੇ ਹੋ ਇਨਸਾਨ, ਠੀਕ ਹੈ ਇਨਸਾਨ ਮਰੇ ਹੈ।
ਮੈਂ ਮੈਂ ਕਹਿ ਰਿਹਾ ਗਲਤ ਗਲਤ ਸੀ, ਮੈਂ ਕਹਿ ਰਿਹਾ ਗਲਤ ਹੈ, ਬਹੁਤ ਗਲਤ ਹੈ, ਦਹਿਸ਼ਤਗਰਦੀ ਕੋਈ ਕੰਮ ਨਹੀਂ ਹੈ।
ਤੁਹਾਡੇ ਤੁਹਾਡੇ ਭੇਜੇ ਹੋਏ ਗੁਰਗਿਆਂ ਨੇ ਇੱਥੇ ਹਿੰਦੁਸਤਾਨ ਦੇ ਵਿੱਚ ਹਿੰਦੂ ਮੁਸਲਮਾਨ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਸਰ।
ਮੈਂ ਸਾਡੇ ਦੇਖੋ ਨਾ, ਝੂਠ ਹੈ ਇਹ, ਅਸੀਂ ਨਹੀਂ ਭੇਜੇ। ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਹਿੰਦੁਸਤਾਨ ਦਾ ਮੁਸਲਮਾਨ ਬਹੁਤ ਸਿਆਣਾ ਹੈ, ਤੁਹਾਡੇ ਵਰਗਾ ਨਹੀਂ ਹੈ ਉਹ।
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੇਖੋ
ਹਿੰਦੁਸਤਾਨ ਦਾ ਮੁਸਲਮਾਨ ਬਹੁਤ ਸਿਆਣਾ ਹੈ। ਉਹਨੇ ਉਹਨੇ ਇਸ ਇਸ ਪੂਰੀ ਹਰਕਤ ਨੂੰ ਬਹੁਤ ਚੰਗੀ ਤਰ੍ਹਾਂ ਸਮਝਿਆ, ਉਹਨਾਂ ਨੇ ਇਸ ਤਰੀਕੇ ਨਾਲ ਸਮਝਿਆ ਔਰ ਨਹੀਂ ਹੋਣ ਦਿੱਤਾ ਕੁਝ ਵੀ ਖਿਲਾਫ।
ਨਹੀਂ ਸਮਝੇ ਨਾ ਤੁਸੀਂ, ਸਮਝਦੇ ਉਹ ਵੇਖੋ, ਮੇਰੀ ਗੱਲ ਸੁਣੋ, ਅਗਰ ਤੁਸੀਂ ਸਮਝ ਜਾਂਦੇ ਨਾ ਤੇ ਉਹਨਾਂ ਨੂੰ ਫੜਦੇ ਜਿਨ੍ਹਾਂ ਨੇ ਦਹਿਸ਼ਤਗਰਦੀ ਕੀਤੀ ਹੈ, ਨਾ ਕਿ ਪੰਜਾਬ ਪਾਕਿਸਤਾਨ ਦਾ।
ਹੂੰ ਉਹ ਫੜਾਂਗੇ ਸਰ, ਜਿੱਥੇ ਮਰਜ਼ੀ ਲੁਕੋ ਲਿਓ, ਫੜਾਂਗੇ, ਫੜਾਂਗੇ ਸਰ, ਫੜਾਂਗੇ।
ਤੁਹਾਡੀ ਜ਼ਰੂਰਤ ਹੀ ਕੋਈ ਨਹੀਂ ਹੈ, ਤੁਸੀਂ ਫੜੋ ਨਾ ਉੱਥੇ ਤੁਹਾਡੀ ਤੇ ਤੁਹਾਡੇ ਮੈਂ ਅਸੀਂ ਨਹੀਂ ਲੁਕਾਉਂਦੇ, ਨਹੀਂ ਲੁਕਾਉਂਦੇ ਅਸੀਂ, ਨਾ ਅਸੀਂ ਦਹਿਸ਼ਤਗਰਦੀ ਕਰਦੇ ਨਾ ਲੁਕਾਉਂਦੇ ਆ।
ਤੁਸੀਂ ਰਾਵਲਕੋਟ ਚ ਲੁਕੋ ਲਿਓ, ਤੁਸੀਂ ਕਰਾਚੀ ਚ ਲੁਕੋ ਲਓ ਉਹਨਾਂ ਨੂੰ, ਇਸਲਾਮਾਬਾਦ ਰੱਖ ਲਿਓ, ਲਾਹੌਰ ਰੱਖ ਲਿਓ, ਸਭ ਸਭ ਲੱਭ ਕੇ ਲਿਆਵਾਂਗੇ, ਬੇਫਿਕਰ ਰਹੋ, ਸਭ ਲੱਭ ਕੇ ਲਿਆਵਾਂਗੇ। ਪੀਓਕੇ ਚ ਲੁਕਾਉਣਾ ਹੋਇਆ ਪੀਓਕੇ ਚ ਲੁਕੋ ਲਿਓ, ਸਭ ਫੜ ਕੇ ਲਿਆਵਾਂਗੇ, ਬੇਫਿਕਰ ਰਹੋ ਤੁਸੀਂ।
ਮੈਂ ਤੁਹਾਨੂੰ ਇਹ ਕਹਿ ਰਿਹਾ, ਵੇਖੋ ਵੇਖੋ ਵੇਖੋ, ਹੁਣ ਅਗਲੀ ਗੱਲ ਵੀ ਹੁਣ ਅਗਲੀ ਗੱਲ ਵੀ ਸੁਣੋ ਨਾ। ਜਿੱਥੇ ਕਸ਼ਮੀਰੀਆਂ ਨੂੰ ਮਾਰਦੇ ਹੋ ਨਾ, ਜਿਨ੍ਹਾਂ ਦੇ ਪੇਰੈਂਟਸ ਮਾਰੇ, ਜਿਨ੍ਹਾਂ ਦੇ ਬੱਚੇ ਮਾਰੇ, ਜਿਨ੍ਹਾਂ ਦੀ ਮਾਵਾਂ ਭੈਣਾਂ ਮਾਰੀਆਂ, ਉਹ ਤੁਹਾਡੇ ਕੋਲੋਂ ਬਦਲਾ ਲੈਂਦੇ ਨੇ।
ਹੂੰ ਉਹ ਤੁਸੀਂ ਕਸ਼ਮੀਰੀਆਂ ਦਾ ਜ਼ਿਕਰ ਕਰਦੇ ਹੋ, ਜਾ ਕੇ ਦੇਖੋ ਇਸ ਹਮਲੇ ਦੇ ਖਿਲਾਫ ਪੂਰਾ ਕਸ਼ਮੀਰ ਸੜਕਾਂ ਤੇ ਹੈ।
ਉਹ ਕਸ਼ਮੀਰੀ ਤੁਹਾਡੇ ਕੋਲੋਂ ਬਦਲਾ ਲੈਂਦੇ ਨੇ, ਖੁਦਾ ਦੀ ਕਸਮ ਹੈ ਬਦਲਾ ਲੈਂਦੇ ਨੇ।
ਤੁਸੀਂ ਜਿਹੜੇ ਕਸ਼ਮੀਰੀਆਂ ਦੀ ਦੁਹਾਈ ਦਿੰਦੇ ਹੋ, ਉਹ ਸੜਕਾਂ ਤੇ ਅੱਜ ਇਸ ਹਮਲੇ ਦੇ ਖਿਲਾਫ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ ਹੋ ਰਹੀ ਹੈ ਕਸ਼ਮੀਰ 'ਚ, ਜਿਨ੍ਹਾਂ ਦਾ ਰੋਜ਼ਗਾਰ ਤੁਹਾਡੇ ਗੁਰਗਿਆਂ ਨੇ ਖੋਹ ਲਿਆ।
ਜਿਨ੍ਹਾਂ ਨੇ ਮਾਵਾਂ ਭੈਣਾਂ ਮਾਰੀਆਂ, ਉਹ ਬਦਲਾ ਲੈਂਦੇ ਨੇ ਤੁਹਾਡੇ ਕੋਲੋਂ ਤੇ ਇਲਜ਼ਾਮ ਪਾਕਿਸਤਾਨ ਤੇ ਲਾਉਂਦੇ। ਕਦੀ ਵੀ ਨਹੀਂ, ਕਦੀ ਵੀ ਨਹੀਂ ਹੋ ਰਹੀ ਝੂਠ। ਇਹ ਇਹ ਵੀ ਤੁਸੀਂ ਗਲਤ ਗੱਲ ਕਰਦੇ ਹੋ। ਦੇਖੋ, ਪਾਕਿਸਤਾਨ ਦੇ ਖਿਲਾਫ ਕਦੀ ਵੀ ਨਾਰਾ ਨਹੀਂ ਵੱਜਦਾ। ਪਾਕ ਦੇਖੋ, ਤੁਸੀਂ ਮਕਬੂਜ਼ਾ ਕਸ਼ਮੀਰ ਦੇਖ ਲਓ, ਇੱਕੋ ਨਾਰਾ ਵੱਜਦਾ ਹੈ, ਕਸ਼ਮੀਰ ਬਣੇਗਾ ਪਾਕਿਸਤਾਨ। ਤੁਸੀਂ ਦੱਸੋ ਆਜ਼ਾਦ ਕਸ਼ਮੀਰ ਵਿੱਚ ਕਦੀ ਨਾਰਾ ਲੱਗਿਆ ਹੋਵੇ ਕਿ ਹਿੰਦੁਸਤਾਨ ਬਣੇਗਾ ਕਸ਼ਮੀਰ?
ਔਰ ਸਰ ਤੁਸੀਂ ਤੁਸੀਂ ਇੱਕ ਵੀਡੀਓ ਦੇਖਣ ਵਾਸਤੇ ਇੰਡੀਅਨ ਮੀਡੀਆ ਦੇਖ ਲਿਆ, ਤੁਸੀਂ ਸ਼੍ਰੀਨਗਰ ਦੀ ਕੱਲ ਦੀ ਲਾਈਵ ਕਵਰੇਜ ਦੇਖ ਲੈਂਦੇ news18 ਦੇ ਉੱਤੇ ਹੀ, ਤੁਹਾਨੂੰ ਪਤਾ ਲੱਗ ਜਾਣਾ ਸੀ ਉੱਥੇ ਖੜੇ ਲੋਕ ਕੀ ਕਹਿ ਰਹੇ ਨੇ, ਇੱਕ ਆਵਾਜ਼ ਦੇ ਵਿੱਚ ਕੀ ਕਹਿ ਰਹੇ ਨੇ।
ਤੁਸੀਂ ਨਹੀਂ, ਮੈਂ ਵੀਡੀਓ ਦੇਖਣ ਵਾਸਤੇ ਮੈਂ ਬੜੀ ਦੇਖੀ, ਮੈਂ ਦੇਖੀ ਜਦੋਂ
ਤੁਸੀਂ ਤੁਸੀਂ ਇੱਕ ਵੀਹ ਸੈਕਿੰਡ ਦੀ ਵੀਡੀਓ ਦੇਖ ਲਈ ਬਸ, ਉਹ ਵੀ ਤੁਹਾਨੂੰ ਕਿਸੇ ਨੇ ਲਿੰਕ ਭੇਜ ਦਿੱਤਾ ਹੋਣਾ, ਹੋਰ ਕੁਝ ਨਹੀਂ ਹੋਇਆ।
ਮੈਂ ਕਹਿ ਰਿਹਾ ਜਦੋਂ ਤੁਸੀਂ ਕਾਨਫਰੰਸ ਕਰਾਈ ਕਸ਼ਮੀਰ ਵਿੱਚ, ਤੁਸੀਂ ਓਕੇ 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 ਲਿੰਕ ਵੀ ਭੇਜ ਦਿੱਤਾ ਹੋਣਾ, ਤੁਹਾਡੇ ਝੂਠ ਤੁਹਾਡਾ ਝੂਠ ਖੋਲਿਆ ਤੁਹਾਡੇ ਬੰਦਿਆਂ ਨੇ, ਮੇਰੇ ਸਿੱਖ ਭਰਾਵਾਂ ਨੇ, ਮੇਰੇ ਕਸ਼ਮੀਰੀ ਭਰਾਵਾਂ ਨੇ, ਉਹਨਾਂ ਨੇ ਖੋਲਿਆ, ਉਹਨਾਂ ਨੇ ਭੇਜਿਆ।
ਤਾਂ ਤੁਸੀਂ ਤੁਸੀਂ ਕਸ਼ਮੀਰ, ਤੁਹਾਡੀ ਹਿੰਮਤ ਨਹੀਂ ਹੈ ਕਿ ਤੁਸੀਂ ਸ਼੍ਰੀਨਗਰ ਦੀ ਕਵਰੇਜ ਦੇਖ ਲਓ ਕਿ ਉੱਥੇ ਕੀ ਹੋ ਰਿਹਾ ਹੈ, ਉੱਥੇ ਉੱਥੇ ਲੋਕਾਂ ਨੇ ਕਿਵੇਂ ਲੋਕਾਂ ਨੂੰ ਬਚਾਇਆ ਹੈ, ਕਸ਼ਮੀਰੀਆਂ ਨੇ, ਭਾਰਤੀਆਂ ਨੇ ਭਾਰਤੀਆਂ ਨੂੰ ਬਚਾਇਆ, ਭਾਰਤੀਆਂ ਨੇ ਭਾਰਤੀਆਂ ਨੂੰ।
ਇਹ ਇਹ ਚੰਗੀ ਗੱਲ ਹੈ। ਮੇਰੇ ਮੇਰੇ ਪੰਜਾਬੀ ਭਰਾ ਸੱਚ ਸਮਝਦੇ ਨੇ ਤੇ ਬੋਲਦੇ ਵੀ ਹੋ ਤੁਸੀਂ ਕਿ ਤੁਸੀਂ ਤੁਸੀਂ ਬੰਦੇ ਤੁਸੀਂ ਝੂਠ ਬੋਲਦੇ ਹੋ।
ਫੇਰ ਆ ਗਏ ਤੁਸੀਂ ਉਸ ਗੱਲ ਦੇ ਉੱਤੇ, ਉਹੀ ਪੰਜਾਬੀ ਭਰਾ ਜਿਨ੍ਹਾਂ ਦੀ ਪੀੜ੍ਹੀ ਰੋਲੀ ਹੈ ਤੁਸੀਂ, ਉਹੀ ਉਹੀ ਪੰਜਾਬੀ ਭਰਾ,
ਤੇ ਕਲਿੱਪ ਕਲਿੱਪ ਵੇਖ
ਉਹੀ ਪੰਜਾਬੀ ਭਰਾ ਜਿਨ੍ਹਾਂ ਵਾਲੇ ਪਾਸੇ ਤੁਸੀਂ ਗ੍ਰਨੇਡ ਸੁੱਟ ਰਹੇ ਹੋ, ਉਹੀ ਪੰਜਾਬੀ ਭਰਾ।
ਕਿਹਨੇ ਭੇਜਿਆ, ਕਿਹਨੇ ਭੇਜਿਆ, ਕਿਹਨੇ ਕਲਿੱਪ, ਇਹ ਦੱਸੋ ਨਾ, ਕਿਸੇ ਨੇ ਤਾਂ ਬਣਾਇਆ? ਤੁਸੀਂ ਪ੍ਰੂਫ ਕਰੋ ਵੱਲਾ, ਮੈਂ ਗਰਦਨ ਆਪਣੀ ਅੱਗੇ ਰੱਖਾਂਗਾ, ਤੁਸੀਂ ਵੀ ਸਰ ਕਲਮ ਕਰ ਦੇਣਾ।
ਮੈਂ ਤੁਹਾਨੂੰ ਕਹਿ ਰਿਹਾ ਨਾ ਕਿ ਤੁਹਾਡੇ ਵਾਲੇ ਪਾਸੇ ਤੋਂ ਆਇਆ ਹੋਇਆ ਨਸ਼ਾ ਸਾਡੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਗਿਆ।
ਤੁਸੀਂ ਸਾਡੇ ਪ੍ਰੂਫ ਕਰ ਦਵੋ, ਤੁਸੀਂ ਪ੍ਰੂਫ ਕਰ ਦਵੋ, ਅਸੀਂ ਗਰਦਨ ਵੀ ਲਾਵਾਂਗੇ, ਲੇਕਿਨ ਇਹ ਨਾ ਕਰੋ।
ਅਸੀਂ ਭੁੱਲ ਜਾਂਗੇ? ਨਹੀਂ ਭੁੱਲਾਂਗੇ। ਤੁਹਾਡੇ ਪੰਜਾਬੀ ਭਰਾ ਪੰਜਾਬੀ ਭਰਾ ਕਹਿਣ ਦੇ ਨਾਲ ਪੰਜਾਬੀਆਂ ਨੂੰ ਨਹੀਂ ਕੋਈ ਸਾਂਤਵਨਾ ਮਿਲ ਜਾਣੀ।
ਲੇਕਿਨ ਅਸੀਂ ਤੁਹਾਡੇ ਫੜ ਕੇ ਮਾਰ ਰਹੇ। ਮੈਂ ਪਾਕਿਸਤਾਨ ਬਣਨ ਜਾ ਰਿਹਾ ਜੇ, ਬਣੇਗਾ, ਸਿੱਖ ਆਪਣੀ ਆਜ਼ਾਦੀ ਲੈਣਗੇ ਤੁਹਾਡੇ ਕੋਲੋਂ। ਪੂਰੀ ਦੁਨੀਆ ਦੇ ਸਿੱਖ ਇਕੱਠੇ ਹੋਏ ਨੇ, ਤੁਹਾਡੇ ਖਿਲਾਫ VOTING ਪਾ ਰਹੇ ਨੇ, ਤੁਹਾਡੇ ਖਿਲਾਫ ਵੋਟ ਪਾ ਰਹੇ ਨੇ।
ਤੁਸੀਂ ਜਾ ਕੇ ਨਾ ਜਿਹੜੇ ਪਾਕਿਸਤਾਨ 'ਚ ਸਿੱਖ ਬੈਠੇ ਨੇ ਉਹਨਾਂ ਦੀ ਚਿੰਤਾ ਕਰੋ, ਸਾਡੀ ਨਾ ਚਿੰਤਾ ਕਰੋ ਇੱਥੇ ਬੈਠਿਆਂ ਦੀ।
ਇੱਕ ਦਿਨ ਆਵੇਗਾ ਇਹਨਾਂ ਸਿੱਖਾਂ ਭਰਾਵਾਂ ਨੂੰ ਖਾਲਿਸਤਾਨ ਮਿਲ ਜਾਣਾ, ਖਾਲਿਸਤਾਨ ਹੋ ਜਾਣਾ।
ਸਾਨੂੰ ਸਾਨੂੰ ਨਾ ਦੱਸੋ ਕਿ ਕੀ ਚਾਹੀਦਾ ਕੀ ਨਹੀਂ ਚਾਹੀਦਾ, ਸਾਨੂੰ ਨਹੀਂ ਸਾਨੂੰ ਨਾ ਦੱਸਣ ਦੀ ਤੁਹਾਨੂੰ ਲੋੜ ਹੈਗੀ ਹੈ।
ਉਹ ਸਿੱਖ ਇੱਥੇ ਅਸੀਂ ਬਹਿ ਕੇ ਰੋਜ਼ ਸੁਬਾਹ ਸ਼ਾਮ ਖਾਣਾ ਕਿੱਥੇ ਖਾਂਦੇ ਨੇ। ਮੈਂ ਕਹਿੰਦਾ ਇਹਨਾਂ ਨੂੰ ਖਾਲਿਸਤਾਨ ਲੱਭ ਜਾਣਾ ਜੇ।
ਤੁਹਾਡੀ ਪ੍ਰੋਬਲਮ ਇਹੀ ਹੈ ਕਿ ਤੁਸੀਂ ਤੁਹਾਨੂੰ ਸੱਦਿਆ ਸੀ ਕਿ ਤੁਸੀਂ ਆ ਕੇ ਗੱਲ ਕਰੋ, ਪਾਕਿਸਤਾਨ ਦਾ ਪੱਖ ਰੱਖ ਦਿਓ, ਕੋਈ ਨਹੀਂ।
ਹਾਲ ਤੁਸੀਂ ਪਾਕਿਸਤਾਨ ਦੇ ਕਤੀਰੇ ਦੀ ਗੱਲ ਕਰਦੇ ਹੋ, ਸਾਡੀ ਪ੍ਰੋਬਲਮ ਨਹੀਂ ਹੈ।
ਤੁਸੀਂ ਇੱਥੇ ਆ ਕੇ ਸ਼ੁਰੂ ਕਰ ਦਿੱਤਾ, ਫਿਰ ਇਹੀ ਤਾਂ ਏਜੰਡੇ ਨੇ ਤੁਹਾਡੇ, ਇਹੀ ਤਾਂ ਏਜੰਡੇ ਨੇ ਕਿ ਪੰਜਾਬ ਪੰਦਰਾਂ ਸਾਲ ਵੀਹ ਸਾਲ ਇੱਥੇ ਅੱਤਵਾਦੀ ਅੱਗ ਦੇ ਵਿੱਚ ਝੁਲਸਦਾ ਰਿਹਾ।
ਅਸੀਂ ਗੱਲ ਕਰ ਰਹੇ ਹਾਂ, ਅਸੀਂ ਪਾਕਿਸਤਾਨ ਦਾ। ਮੈਂ ਕੀ ਕਰਤਾ? ਮੈਂ ਕਿਹੜਾ ਮੈਂ ਕਿਹੜਾ ਕਰਦਾ?
ਇਹ ਤੁਹਾਡੇ ਇਸੀ ਏਜੰਡੇ ਕਰਕੇ ਝੁਲਸਦੇ ਰਹੇ ਹਾਂ ਅਸੀਂ।
ਇਹ ਤੁਹਾਡੇ ਜਿਹੜੇ ਤੁਹਾਡੇ ਇਹ ਕੰਡੇ ਤੁਸੀਂ ਬੀਜਦੇ ਹੋ ਉਧਰ ਬੈਠ ਕੇ, ਉਹਨਾਂ ਦਾ ਭੁਗਤਿਆ ਸੀ ਪਿਛਲੇ ਵੀਹ ਸਾਲ ਪੰਜਾਬ ਨੇ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ।
ਨਹੀਂ ਨਹੀਂ, ਤੁਸੀਂ ਅਸੀਂ ਨਹੀਂ ਅਸੀਂ ਨਹੀਂ ਕਰਦੇ। ਤੁਸੀਂ ਕੰਡੇ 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 ਤੁਸੀਂ ਬੀਜ ਰਹੇ ਹੋ, ਕੰਡੇ ਤੁਸੀਂ ਬੀਜ ਰਹੇ ਹੋ।
ਤੁਸੀਂ ਕਰਦੇ ਹੋ, ਤੁਸੀਂ ਹੁਣ ਕਰ ਰਹੇ ਹੋ ਡਿਬੇਟ ਦੇ ਵਿੱਚ, ਤੁਸੀਂ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸਾਨੂੰ। ਤੁਸੀਂ ਵਾਰ-ਵਾਰ ਪੰਜਾਬੀ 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 ਕੀ ਕਰ ਲਿਆ ਤੁਸੀਂ ਪੰਜਾਬੀਆਂ ਵਾਸਤੇ?
ਤੁਸੀਂ ਪਾਕਿਸਤਾਨ ਤੇ ਇਲਜ਼ਾਮ ਲਾ ਕੇ ਤੁਸੀਂ ਪਾਕਿਸਤਾਨ ਦੀ ਸਰਹੱਦ ਦੀ ਸਰਹੱਦ ਤੁਸੀਂ
ਕੀ ਕਰ ਲਿਆ ਤੁਸੀਂ ਪੰਜਾਬੀਆਂ ਵਾਸਤੇ? ਰੋਕੋ ਨਾ ਆਪਣੇ ਵਾਲੇ ਪਾਸੇ ਤੋਂ। ਤੁਹਾਡੇ ਬਾਰਡਰਾਂ ਤੋਂ ਡਰੋਨ ਉੱਡਦੇ ਨੇ, ਪੰਜਾਬ ਚ ਆਉਂਦੇ ਨੇ।
ਸਰਹੱਦ ਦੀ ਤਰਫ, ਮੈਂ ਕਹਿੰਦਾ ਮੈਂ ਕਹਿੰਦਾ ਤੁਸੀਂ ਸਰਹੱਦ ਤੁਸੀਂ ਤੁਸੀਂ ਥ੍ਰੈਟ ਦੇ ਤੁਸੀਂ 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 ਥ੍ਰੈਟ ਦੇ
ਸਾਡਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਸਾਡੇ ਸਾਢੇ ਪੰਜ ਸੌ ਕਿਲੋਮੀਟਰ ਦਾ ਏਰੀਆ ਪੰਜਾਬ ਦਾ। ਕਰਵਾਓ ਨਾ ਸੀਜ਼ ਇਹਨੂੰ ਕਿ ਇੱਥੇ ਇੱਕ ਡਰੋਨ ਨਹੀਂ ਉੱਡੇਗਾ, ਇੱਕ ਨਸ਼ੇ ਦੀ ਖੇਪ ਨਹੀਂ ਆਏਗੀ।
ਤੁਸੀਂ ਤੁਸੀਂ
ਅਸੀਂ ਰੋਜ਼ਾਨਾ ਇੱਥੋਂ ਬਰਾਮਦ ਕਰਦੇ ਹਾਂ, ਖੇਤਾਂ ਦੇ ਵਿੱਚ ਗਿਰੇ ਹੁੰਦੇ ਨੇ, ਇੱਥੇ ਹਥਿਆਰ ਆਉਂਦੇ ਨੇ।
ਮੈਂ ਕਹਿੰਦਾ ਨਾ ਸਾਡੇ ਮੁਲਕ ਨਾ ਨਾ ਸਾਡੇ ਦੇਖੋ,
ਇੱਥੇ ਤੁਹਾਡੇ ਤੁਹਾਡੇ ਪਾਕਿਸਤਾਨ ਤੋਂ ਆਏ ਹਥਿਆਰਾਂ ਨਾਲ ਸਾਡਾ ਸਿੱਧੂ ਮੂਸੇਵਾਲਾ ਮਰਵਾਤਾ ਤੁਸੀਂ।
ਅੱਛਾ ਚਲੋ ਜੀ, ਅੱਛਾ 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 ਗੱਲ ਸੁਣੋ। ਸਾਡਾ ਡਰੋਨ, ਮੈਂ ਇੱਕ ਗੱਲ ਤੁਹਾਡੇ ਨਾਲ ਕਰਦਾ, ਤੁਸੀਂ ਜਵਾਬ ਦੇਣਾ ਉਹਦਾ। ਤੁਸੀਂ ਕਹਿੰਦੇ ਹੋ ਡਰੋਨ ਦੇ ਥਰੂ ਮਨਸ਼ਿਆਤ ਉੱਤੇ ਸੁੱਟਦੇ ਆ, ਤੇ ਉੱਥੇ ਕਿਹੜੇ ਨੇ ਜਿਹੜੇ ਲੈਂਦੇ ਨੇ ਤੇ ਵੇਚਦੇ ਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ ਹੋ ਤੁਸੀਂ?
ਹੈਗੇ ਆ ਕੁਝ ਗੱਦਾਰ, ਹੈਗੇ ਨੇ ਕੁਝ ਗੱਦਾਰ, ਮੈਂ ਤਾਂ ਕਹਿ ਰਿਹਾ ਹੈਗੇ ਨੇ ਕੁਝ, ਮੈਂ ਤਾਂ ਕਹਿ ਰਿਹਾ ਹੈਗੇ ਨੇ ਕੁਝ, ਉਹ ਉਹ ਵੀ ਫੜ ਲਾਂਗੇ।
ਡਰੋਨ ਡਰੋਨ ਕਰੀ ਜਾਂਦੇ ਹੋ ਕੰਡੇ ਦਾ। ਨਹੀਂ ਤਾਂ ਗੱਦਾਰ ਦੇਖੋ, ਆਪਣੇ ਬੰਦਿਆਂ ਨੂੰ ਗੱਦਾਰ ਕਹਿ ਛੱਡਿਆ। ਨਹੀਂ, ਕਿਹੜੇ ਨੇ ਉਹਨਾਂ ਨੂੰ ਫੜੋ, ਉਹਨਾਂ ਦੀ ਗਰਦਨਾਂ ਲਾਵੋ, ਮਾਰੋ ਉਹਨਾਂ ਨੂੰ, ਮਾਰੋ।
ਮੈਂ ਤਾਂ ਤੁਹਾਨੂੰ ਦੱਸ ਰਿਹਾ, ਰੋਜ਼ ਫੜਦੇ ਆ ਤਾਂ ਹੀ ਤਾਂ ਪਤਾ ਲੱਗਦਾ ਨਸ਼ਾ ਆ ਗਿਆ।
ਕਿਹਨੇ ਰੋਕਿਆ ਤੁਹਾਨੂੰ?
ਨੇ ਜੇ ਜੇ ਪਤਾ ਹੀ ਨਾ ਲੱਗੇ ਤਾਂ ਕਿਵੇਂ ਹੋਏਗਾ?
ਤੁਹਾਨੂੰ ਤੁਹਾਨੂੰ ਕਿਹਨੇ ਰੋਕਿਆ ਕਿ ਮਾਰਨਾ ਨਹੀਂ? ਕਿਉਂ ਨਹੀਂ ਹੋਏਗਾ? ਤੁਹਾਨੂੰ ਡਰੋਨ ਦਾ ਪਤਾ ਲੱਗ ਜਾਂਦਾ, ਤੁਹਾਨੂੰ ਨਸ਼ੇ ਦਾ ਪਤਾ ਲੱਗ ਜਾਂਦਾ, ਨਸ਼ਾ ਵੇਚਣ ਵਾਲੇ ਦਾ ਨਹੀਂ ਪਤਾ ਲੱਗਦਾ?
ਕਿਉਂ ਕਿਉਂ ਨਹੀਂ ਪਤਾ ਲੱਗਦਾ? ਪਤਾ ਤਾਂ ਹੀ ਨਹੀਂ ਨਾ ਲੱਗ ਰਿਹਾ ਸੀ। ਜਿਹੜੇ ਜਿਹੜੇ ਪਤਾ ਲੱਗਦੇ ਨੇ ਉਹ ਫੜੇ ਜਾਂਦੇ ਨੇ। ਸਾਡੇ ਨਹੀਂ ਇੱਥੇ ਕੋਈ ਬਖਸ਼ਦਾ ਕਿ ਇੱਥੇ ਤੋਂ ਕੋਈ ਡਰੋਨ ਉੱਡ ਰਿਹਾ ਹੈ ਤੁਹਾਡੇ ਵਾਲੇ ਪਾਸੇ ਭੇਜਤਾ ਕਿ ਕੋਈ ਗੱਲ ਨਹੀਂ ਉੱਧਰ ਹੋ ਰਿਹਾ, ਇੱਥੇ ਕੋਈ ਨਹੀਂ ਬਖਸ਼ਦਾ।
ਨਹੀਂ, ਨਸ਼ਾ ਵੇਚਣ ਸਿੱਧੂ ਮੂਸੇ ਵਾਲੇ ਵਿਚਾਰੇ ਦਾ ਨਾਂ ਤੁਸੀਂ ਲੈ ਲਿਆ, ਸਿੱਧੂ ਮੂਸੇ ਨਾਂ ਲੈਤਾ ਗਰੀਬ ਦਾ, ਉਹ ਵਿਚਾਰੇ ਨਾਲ ਵੀ ਜ਼ੁਲਮ ਕੀਤਾ।
ਜਿਨ੍ਹਾਂ ਬਾਰੇ ਪਤਾ ਲੱਗਦਾ ਉਹਨਾਂ ਦੇ ਉੱਪਰ ਐਕਸ਼ਨ ਹੁੰਦਾ ਹੈ।
ਉਹ ਉਹ ਵੀ ਉਹ ਸਿੱਧੂ ਮੂਸੇ ਵਾਲੇ ਨਾਲ ਵੀ ਤੁਸੀਂ ਬਦਮਾਸ਼ੀ ਕੀਤੀ, ਉਹ ਸ਼ਰੀਫ ਆਦਮੀ ਨੂੰ ਮਾਰਿਆ ਕਿਉਂਕਿ ਮਸ਼ਹੂਰ ਹੋ ਗਿਆ ਸੀ ਗਰੀਬ ਆਦਮੀ, ਇਹ ਗਰੀਬ ਸਰਦਾਰ ਮਸ਼ਹੂਰ ਹੋਇਆ, ਬਦਮਾਸ਼ੀ ਕੀਤੀ ਉਸ ਗਰੀਬ।
ਹਾਂ, ਹਥਿਆਰ ਤੁਹਾਡੇ ਸੀ। ਜਿਹੜੀ ਬਦਮਾਸ਼ੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤੁਹਾਡਾ ਸ਼ਹਿਜ਼ਾਦ ਭੱਟੀ ਬੈਠਾ ਹੈ ਜਿਹੜਾ ਪੰਜਾਬ ਦੇ ਵਿੱਚ ਹਮਲੇ ਕਰਾਉਂਦਾ ਹੈ।
ਤੁਹਾਨੂੰ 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 ਸ਼ਰਮ ਨਹੀਂ ਆਉਂਦੀ?
ਆਂਦੀ ਹੈ ਵੀਡੀਓ ਕਿ ਨਹੀਂ ਸ਼ਹਿਜ਼ਾਦ ਭੱਟੀ ਦੀਆਂ?
ਉਹ ਗਰੀਬ ਆਦਮੀ ਤਰੱਕੀ ਕਰ ਗਿਆ, ਉਹ ਗਰੀਬ ਆਦਮੀ ਤਰੱਕੀ ਕਰ ਗਿਆ ਤੇ ਸਿੱਧੂ ਮੂਸੇ ਵਾਲਾ ਤੁਸੀਂ ਮਰਾ ਛੱਡਿਆ ਕਿ ਗਰੀਬ ਆਦਮੀ ਅੱਗੇ ਕਿੱਦਾਂ ਆ ਗਿਆ?
ਹੂੰ ਹਾਂ, ਅਸੀਂ ਮਰਵਾ ਛੱਡਿਆ। ਜਿਹੜੇ ਤੁਸੀਂ ਉੱਥੋਂ ਹਥਿਆਰ ਭੇਜਦੇ ਹੋ, ਤੁਹਾਡੇ ਕਰਕੇ ਹੋ ਰਿਹਾ ਇੱਥੇ ਸਾਰਾ ਕੁਝ।
ਦੇਖੋ ਨਾ, ਤੁਸੀਂ ਮਰਵਾ ਛੱਡਿਆ, ਕਿਹਨੇ ਮਰਵਾਇਆ? ਸਿੱਧੂ ਮੂਸੇ ਦੀ ਗੱਲ ਕਰ, ਉਹ ਇਤਨਾ ਪਿਆਰਾ ਬੰਦਾ, ਮੈਂ ਮੈਂ ਉਹਦੇ ਗਾਣੇ ਸੁਣਦਾ ਸੀ, ਇਤਨਾ ਖੁਸ਼ ਹੁੰਦਾ ਸੀ, ਤੁਸੀਂ ਮਰਵਾ ਛੱਡਿਆ ਉਸ ਵਿਚਾਰੇ ਨੂੰ।
ਆਪਣੇ ਬੰਦ ਕਰਵਾਓ ਉਹਨਾਂ ਨੂੰ ਕਹਿ ਕੇ। ਤੁਸੀਂ ਆਪਣੀ ਹੁਕਮ ਆਪਣੇ ਹਕੂਮਤ ਦੇ ਨਾਲ ਖੜਦੇ ਹੋ, ਚੰਗੀ ਗੱਲ ਮੈਂ ਫੇਰ ਕਹਿ ਰਿਹਾ, ਪਰ ਅੰਦਰੋਂ ਅੰਦਰੋਂ ਸੋਚ ਕੇ ਦੇਖੋ ਕਿ ਤੁਸੀਂ ਗੁਆਂਢੀ ਮੁਲਕ 'ਚ ਕੀ ਕਰ ਦਿੱਤਾ।
ਅੰਦਰੋਂ ਸੋਚ ਕੇ ਵੇਖ ਰਿਹਾ, ਮੈਂ ਕਹਿ ਰਿਹਾ ਕੁਝ ਵੀ ਨਹੀਂ ਕੀਤਾ ਤੁਸੀਂ।
ਔਰ ਜੇ ਜੇ ਤੁਸੀਂ ਇੱਧਰ ਕਰਨ ਦੀ ਕੋਸ਼ਿਸ਼ ਕਰਦੇ ਹੋ, ਉੱਥੇ ਤੁਹਾਡੇ ਪੱਲੇ ਕੀ ਰਹਿ ਗਿਆ ਉਹ ਵੀ ਸੋਚੋ ਕਿ ਤੁਹਾਡੇ ਉੱਥੇ ਪੱਲੇ ਕੀ ਰਹਿ ਗਿਆ।
ਮੈਂ ਕਹਿੰਦਾ ਔਰ ਤੁਸੀਂ ਆਵੋ ਤਾਂ ਸਹੀ ਪਾਕਿਸਤਾਨ, ਵੇਖੋ ਤਾਂ ਸਹੀ ਆ ਕੇ ਕਿੰਨਾ ਕੁ ਠੀਕ ਹੈ।
ਆ ਦੁਨੀਆ ਦੇਖ ਰਹੀ ਹੈ ਸਰ, ਦੁਨੀਆ ਦੇਖ ਰਹੀ ਹੈ, ਦੁਨੀਆ ਦੇਖ ਰਹੀ ਹੈ।
ਆ ਤੁਸੀਂ ਨਹੀਂ ਨਾ ਵੇਖ ਰਹੇ,
ਮੈਂ ਤੁਹਾਡੇ YouTube channel ਵਾਲਿਆਂ ਨੂੰ ਸੁਣਦਾ ਏ, ਤੁਹਾਡੇ YouTube channel ਵਾਲਿਆਂ ਨੂੰ, ਸ਼ੋਇਬ ਚੌਧਰੀ ਨੂੰ ਵੀ ਸੁਣਦਾ ਹੈ, ਕਹਿੰਦਾ ਪੀਓਕੇ 'ਚ ਕੁਝ ਨਹੀਂ ਹੈ, ਪੰਜਾਬ ਜਿਹੜਾ ਭਾਰਤ ਵਾਲਾ ਕਸ਼ਮੀਰ ਆ ਉਹ ਬਾਗੋ ਬਾਗ ਹੈ।
ਤੁਸੀਂ ਨਹੀਂ ਤੁਸੀਂ ਵੇਖਦੇ ਆਓ।
ਸੁਣ ਲਿਓ, ਸ਼ੋਇਬ ਚੌਧਰੀ ਆਪਣਾ ਯੂਟਿਊਬਰ ਹੈ ਤੁਹਾਡਾ, ਸੁਣ ਲਿਓ, ਲੱਗ ਜੂਗਾ ਪਤਾ ਤੁਹਾਨੂੰ, ਪੂਰੀ ਦੁਨੀਆ ਸੁਣ ਰਹੀ ਹੈ ਉਹਨੂੰ।
ਅੱਛਾ ਅੱਛਾ, ਤੁਸੀਂ ਇੱਕ ਗੱਲ ਇੱਕ ਗੱਲ ਦੱਸੋ ਮੈਨੂੰ, ਗੱਲ ਦੱਸੋ ਮੈਨੂੰ, ਗੱਲ ਤੇ ਦੱਸੋ, ਮੇਰੇ ਮੇਰੇ ਸਵਾਲ ਦਾ ਜਵਾਬ ਦੇਵੋ ਇੱਕ। ਮੈਂ ਤੁਹਾਡੇ ਕੋਲੋਂ ਪੁੱਛਦਾ, ਕਸ਼ਮੀਰ ਵਿੱਚ ਇਹ ਦਸ ਲੱਖ ਫੌਜ ਕਿਸ ਵਾਸਤੇ ਲਾਈ ਹੈ ਤੁਸੀਂ?
ਹੂੰ
ਕਸ਼ਮੀਰੀਆਂ ਦੇ ਉੱਤੇ ਗੰਨਾਂ ਰੱਖ ਕੇ ਕਿਉਂ ਖਲੋਤੀ ਤੁਹਾਡੀ ਫੌਜ?
ਔਰ ਤੁਹਾਡੇ ਤੁਹਾਡੇ ਨਾਪਾਕ ਮਨਸੂਬਿਆਂ ਨੂੰ ਖਤਮ ਕਰਨ ਦੇ ਲਈ ਲਗਾਈ ਹੈ।
ਤੁਸੀਂ ਕਿਉਂ ਆਬਾਦਕਾਰੀ ਕਰ
ਉੱਥੇ ਬਿਲਕੁਲ ਅਮਨ ਚੈਨ ਸੀ।
ਹਿੰਦੂਆਂ ਦੀ? ਦੇਖੋ, ਮੇਰੀ ਗੱਲ ਦਾ ਜਵਾਬ ਦੇਵੋ ਨਾ ਪੂਰੀ ਦਾ, ਪੂਰੀ
ਜਿਸ ਥਾਂ ਦੇ ਉੱਤੇ ਜਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੋਂ ਫੌਜ ਹਟਾ ਲਈ ਗਈ ਸੀ। ਇਹ ਤਾਂ ਹੀ ਉੱਥੇ ਤੁਸੀਂ ਤੁਹਾਡੀ ਜੁਰਤ ਪੈ ਗਈ ਉੱਥੇ ਆਉਣ ਦੀ, ਨਹੀਂ ਤੁਹਾਨੂੰ ਉੱਥੇ ਕੋਈ ਅੰਦਰ ਵੜਨ ਨਾ ਦਵੇ।
ਪੂਰੀ ਗੱਲ ਦਾ ਪੂਰੀ ਗੱਲ ਦਾ ਜਵਾਬ ਤਾਂ ਦੇਵੋ ਨਾ।
ਪੂਰੀ ਗੱਲ ਦਾ ਜਵਾਬ ਦਵੋ ਨਾ ਮੈਨੂੰ ਕਿ ਤੁਸੀਂ ਫੌਜ ਇੰਨੇ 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 ਕਸ਼ਮੀਰੀ ਨਹੀਂ ਜਿੰਨੀ ਫੌਜ ਲਾਈ ਹੈ, ਇੰਨੇ ਇੰਨੇ ਕਸ਼ਮੀਰੀ ਨਹੀਂ ਜਿੰਨੇ ਫੌਜੀ ਲਾਏ ਨੇ।
ਮੈਂ ਪੂਰੀ ਗੱਲ ਦਾ ਜਵਾਬ ਦੇ ਰਿਹਾ ਤੁਹਾਨੂੰ, ਮੈਂ ਪੂਰੀ ਗੱਲ ਦਾ ਜਵਾਬ ਦੇ ਰਿਹਾ ਤੁਹਾਨੂੰ ਕਿ ਜਿਹੜੇ ਜਿਹੜੇ ਤੁਸੀਂ ਵਰਗਲਾਏ ਨੇ ਨਾ ਸਾਡੇ ਕਸ਼ਮੀਰੀ, ਉਹ ਉਹ ਜਿਹੜੇ ਜਿਹੜੇ ਤੁਹਾਡੇ ਇੱਥੇ ਆ ਕੇ ਗੁਰਗੇ ਇਧਰੋਂ ਲਾਂਚਿੰਗ ਪੈਡ ਤੋਂ ਤੁਸੀਂ ਭੇਜਦੇ ਰਹਿੰਦੇ ਹੋ ਟੈਰਰਿਸਟਾਂ ਨੂੰ, ਉਹਨਾਂ ਨੂੰ ਸੰਭਾਲਣ ਦੇ ਲਈ ਕੀਤਾ ਹੋਇਆ ਉਹ।
ਇਹ ਤੁਹਾਡੀ ਇਹ ਤੁਹਾਡੀ ਭੁੱਲ ਹੈ।
ਕਸ਼ਮੀਰੀ ਬਹੁਤ ਵਧੀਆ ਨੇ, ਜਾ ਕੇ ਉੱਥੇ ਦੇਖੋ।
ਦੇਖੋ ਦੇਖੋ ਗੱਲ ਗੱਲ ਕਸ਼ਮੀਰੀ ਖੁਦਾ ਦੀ ਕਸਮ ਹੈ, ਬੜੇ ਬੜੇ ਮਜ਼ਲੂਮ ਨੇ ਕਸ਼ਮੀਰੀ ਬੜੇ।
ਮੈਂ ਕਹਿ ਰਿਹਾ ਤੁਹਾਨੂੰ, ਹੁਣ ਵੀ YouTube ਤੇ ਵੀਡੀਓ ਮਿਲ ਜਾਣਗੀਆਂ ਕਿ ਕੱਲ ਕੱਲ ਸ਼੍ਰੀਨਗਰ ਚੌਂਕ ਤੋਂ News18 ਦੀ ਕਵਰੇਜ ਦੇਖ ਲਿਓ, ਇਰਸ਼ਾਦ ਸਾਹਿਬ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਉੱਥੇ ਕੀ ਹੋਇਆ।
ਮੈਂ ਕਹਿ ਰਿਹਾ ਕਸ਼ਮੀਰੀ ਬੜੇ ਬੜੇ ਮਜ਼ਲੂਮ। ਮੈਂ ਕਹਿੰਦਾ ਕਸ਼ਮੀਰੀ ਬੜੇ ਮਜ਼ਲੂਮ ਨੇ, ਉਹਨਾਂ ਨਾਲ ਜ਼ੁਲਮ ਕਰਦੇ ਪਏ ਹੋ।
ਹੂੰ
ਇੰਨੇ ਕਸ਼ਮੀਰੀ ਨੇ ਜਿੰਨੀ ਫੌਜ ਹੈ, ਇੰਨੇ ਕਸ਼ਮੀਰੀ ਨੇ ਜਿੰਨੇ ਹਿੰਦੂ ਆਬਾਦ ਕੀਤੇ ਨੇ।
ਭਾਰਤੀ ਨੇ ਸਰ, ਭਾਰਤੀ ਕਹੋ ਉਹਨਾਂ ਨੂੰ, ਭਾਰਤੀ, ਉਹ ਭਾਰਤੀ ਨੇ, ਉਹ ਭਾਰਤੀ ਨੇ।
ਆਬਾਦਕਾਰੀ ਤੁਸੀਂ ਉੱਥੇ ਆਬਾਦਕਾਰੀ ਕਿਉਂ ਕਰ ਰਹੇ ਹੋ? ਔਰ ਤੁਸੀਂ
ਪੀਓਕੇ ਵਾਲਾ ਵੀ ਲਵਾਂਗੇ ਅਸੀਂ, ਉਹ ਵੀ ਭਾਰਤ ਦਾ ਹਿੱਸਾ ਏ।
ਤੁਸੀਂ ਇਹ ਬਚਾ ਲਓ ਜਿਹੜਾ ਤੁਹਾਡਾ ਤੁਸੀਂ ਕਬਜ਼ਾ ਕੀਤਾ, ਇਹਨੂੰ ਬਚਾ ਲਓ, ਖਾਲਿਸਤਾਨ ਬਚਾ ਲਓ, ਖਾਲਿਸਤਾਨ ਬਚਾ ਲਓ।
ਹਾਂ, ਇਹ ਇਹ ਮੈਂ ਕਹਿ ਰਿਹਾ ਨਾ ਤੁਹਾਨੂੰ, ਸ਼ੋਇਬ ਚੌਧਰੀ ਨੂੰ ਸੁਣੋ ਤੁਸੀਂ, ਤੁਸੀਂ ਆਪਣੇ ਸ਼ੋਇਬ ਚੌਧਰੀ ਨੂੰ ਸੁਣੋ, ਸ਼ੋਇਬ ਚੌਧਰੀ ਤੁਹਾਨੂੰ ਦੱਸੇਗਾ ਪੀਓਕੇ ਮਕਬੂਜ਼ਾ ਕਸ਼ਮੀਰ ਜਿਸ ਨੂੰ ਤੁਸੀਂ ਕਹਿੰਦੇ ਹੋ, ਪੀਓਕੇ ਵਾਲੇ ਕਸ਼ਮੀਰ ਦੇ ਵਿੱਚ ਸਥਿਤੀ ਕੀ ਹੈ ਤੇ ਭਾਰਤ ਵਾਲੇ ਕਸ਼ਮੀਰ 'ਚ ਸਥਿਤੀ ਕੀ ਹੈ।
ਮੈਂ ਸਾਰਿਆਂ ਨੂੰ ਮੈਂ ਮੈਂ ਸਾਰਿਆਂ ਨੂੰ ਸੁਣਨਾ, ਮੈਂ ਸਾਰਿਆਂ ਨੂੰ ਸਾਰਿਆਂ ਨੂੰ ਵੇਖਦਾ।
ਸੁਣਿਆ ਨਾ ਤੁਹਾਡੇ ਯੂਟਿਊਬਰ ਨੇ, ਤੁਹਾਡੇ ਯੂਟਿਊਬਰ ਨਿਕਲਦੇ ਨਾ ਸੜਕਾਂ ਤੇ, ਤਾਂ ਉਹ ਜਿਹੜੀਆਂ ਵੀਡੀਓ ਪਾਉਂਦੇ ਨੇ ਪੂਰੀ ਦੁਨੀਆ ਦੇਖ ਰਹੀ ਹੈ।
ਵੇਖੋ,
ਹੁਣ ਦੁਨੀਆ ਦੇਖ ਰਹੀ ਹੈ ਕਿ ਪਾਕਿਸਤਾਨ ਦਾ ਹਾਲ ਕੀ ਹੈ।
ਮੈਂ ਕਹਿ ਰਿਹਾ ਕਿ ਦੁਨੀਆ
ਹੂੰ
ਵੇਖੋ ਵੇਖੋ ਮੇਰੀ ਗੱਲ ਸੁਣੋ ਨਾ, ਪੂਰੀ ਦੁਨੀਆ ਇਹ ਵੀ ਵੇਖ ਰਹੀ ਹੈ ਕਿ ਮਕਬੂਜ਼ਾ ਕਸ਼ਮੀਰ ਵਿੱਚ ਹਿੰਦੂ ਆਬਾਦਕਾਰੀ ਬਹੁਤ ਜ਼ਿਆਦਾ ਹੋ ਰਹੀ ਹੈ, ਉਹਨਾਂ ਦੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਮਰਵਾਇਆ ਜਾ ਰਿਹਾ, ਉਹਨਾਂ ਨੂੰ ਜ਼ਿੰਦਾ ਦਫਨ ਕੀਤਾ ਜਾਂਦਾ ਕਸ਼ਮੀਰੀਆਂ ਨੂੰ। ਉਹ ਮਜ਼ਲੂਮ ਹੈ ਕਿ ਨਹੀਂ ਹੈ? ਉਹਨਾਂ ਵਾਸਤੇ ਤੇ ਆਵਾਜ਼ ਉਠਾਓ ਨਾ। ਚਲੋ ਜੀ, ਤੁਸੀਂ ਕਸ਼ਮੀਰ ਤੇ ਹਮਲਾ ਕਬਜ਼ਾ ਕੀਤਾ, ਤੁਸੀਂ ਕਸ਼ਮੀਰ ਤੁਹਾਡਾ ਹੋ ਗਿਆ, ਤੁਸੀਂ ਉਹਨਾਂ ਵਾਸਤੇ ਆਵਾਜ਼ ਕਿਉਂ ਨਹੀਂ ਉਠਾਉਂਦੇ ਹੋ? ਉਹਨਾਂ ਨੂੰ ਕਿਉਂ ਮਰਵਾਉਂਦੇ ਹੋ? ਜ਼ਿੰਦਾ ਦਫਨ ਕਿਉਂ ਕਰਾਉਂਦੇ ਹੋ? ਉਹਨਾਂ ਦੇ ਬੱਚੇ ਚੁੱਕ ਲੈਂਦੇ ਹੋ। ਜਿਹੜਾ ਕਸ਼ਮੀਰੀ ਆਜ਼ਾਦੀ ਵਾਸਤੇ ਉੱਠਦਾ ਉਹਨੂੰ ਜੇਲ੍ਹ 'ਚ ਪਾ ਕੇ ਉਹਨੂੰ ਫਾਹੇ ਲਾ ਦਿੰਦੇ ਹੋ।
ਹੂੰ
ਯਾਸੀਨ ਮਲਕ ਦਾ ਕੀ ਕਸੂਰ ਹੈ? ਉਹ ਕਸ਼ਮੀਰੀ ਰਹਿਨੁਮਾ ਹੈ ਵਿਚਾਰਾ, ਉਹਨੂੰ ਕਿਉਂ ਫਾਹੇ ਲਾਉਣ ਲੱਗੇ?
ਹੂੰ
ਉਹਨੇ ਕੀ ਕੀਤਾ? ਕਿਹੜੇ ਬੰਦੇ ਮਾਰੇ ਨੇ ਉਹਨੇ?
ਉਹਨੇ ਉਹਨੇ ਵੀ ਨਿਖੇਧੀ ਕੀਤੀ ਹੈ ਸਰ, ਉਹਨਾਂ ਵੀ ਉਹਨਾਂ ਨੇ ਵੀ ਨਿਖੇਧੀ ਕੀਤੀ।
ਤੁਸੀਂ ਵੇਖੋ ਉਹਨੇ ਕੀ ਕੀਤਾ।
ਠੀਕ ਹੈ, ਤੁਹਾਡੇ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਹੈ ਇਰਸ਼ਾਦ ਸਾਹਿਬ, ਤੁਹਾਡੇ ਕੋਲ ਕਿਸੇ ਗੱਲ ਦਾ ਜਵਾਬ ਨਹੀਂ ਹੈ।
ਜਿੰਨਾ ਵੀ ਮਜ਼ਲੂਮ ਕਸ਼ਮੀਰੀ ਜਿਹੜਾ ਲੀਡਰ ਬਣਦਾ ਉਹਨੂੰ ਤੁਸੀਂ ਮਰਾ ਛੱਡਦੇ। ਮੇਰੇ ਕੋਲ ਤੁਸੀਂ ਜਵਾਬ ਦੇਵੋ ਨਾ ਮੈਨੂੰ, ਮੈਨੂੰ ਯਾਸੀਨ ਮਲਕ ਦਾ ਜਵਾਬ ਦਿਓ।
ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਆਪਣੇ ਲੋਕਾਂ ਨੂੰ ਦੇਖੋ, ਦੇਖ ਲਿਓ ਜਾ ਕੇ ਸ਼ੋਇਬ ਚੌਧਰੀ, ਤੁਸੀਂ ਸੁਣ ਲਿਓ ਜਾ ਕੇ, ਤੁਹਾਨੂੰ ਦੱਸ ਦੇਗਾ ਦੋਵੇਂ ਕਸ਼ਮੀਰਾਂ ਦੇ ਵਿੱਚ, ਨਹੀਂ ਨਹੀਂ ਦੋਵੇਂ ਕਸ਼ਮੀਰ ਦੇ ਵਿੱਚ ਤੁਹਾਨੂੰ ਅੰਤਰ ਦੱਸ ਦੇਗਾ।
ਛੱਡੋ ਨਾ ਸ਼ਰੀਫ ਚੌਧਰੀ ਨੂੰ, ਤੇ ਮੇਰੇ ਸਵਾਲ ਦਾ ਜਵਾਬ ਤਾਂ ਦਵੋ ਨਾ। ਮੈਂ ਕਹਿ ਰਿਹਾ
ਦੂਜੀ ਗੱਲ, ਜਿਹੜੇ ਤੁਸੀਂ ਕਹਿ ਰਹੇ ਹੋ ਨਾ ਕਿ ਕਸ਼ਮੀਰ ਦੇ ਵਿੱਚ ਕਸ਼ਮੀਰੀ ਕੀ ਕਹਿੰਦੇ ਨੇ, ਉਹ ਕੱਲ ਦੀਆਂ ਵੀਡੀਓਜ਼ ਦੇਖ ਲਿਓ।
ਦੱਸੋ ਨਾ, ਅੱਲਾ ਦੀ ਕਸਮ ਉੱਥੇ ਪਏ ਰੋਂਦੇ ਨੇ ਕਸ਼ਮੀਰੀ, ਰੋਂਦੇ ਨੇ ਪਏ।
ਤੁਹਾਡਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਪੂਰੇ ਹਮਲੇ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਕੀ ਹੋਈ ਹੈ। ਦੇਖੋ, ਸਾਡੇ ਲਈ ਚੰਗਾ ਕੁਝ ਵੀ ਨਹੀਂ ਇਸ ਹਮਲੇ ਦੇ ਵਿੱਚ। ਇਰਸ਼ਾਦ ਸਾਹਿਬ ਸੁਣ ਲਿਓ, ਇਸ ਹਮਲੇ 'ਚ ਪੂਰੇ ਦੇਸ਼ ਲਈ ਚੰਗਾ ਕੁਝ ਨਹੀਂ ਸੀ।
ਕਿਸੇ ਵਾਸਤੇ ਵੀ ਚੰਗਾ ਨਹੀਂ ਹੈ, ਕਿਸੇ ਵਾਸਤੇ ਵੀ ਚੰਗਾ ਨਹੀਂ ਹੈ।
ਇਸ ਪੂਰੇ ਹਮਲੇ ਦੇ ਵਿੱਚ ਇੱਕ ਚੀਜ਼ ਬਹੁਤ ਵਧੀਆ ਹੈ ਕਿ ਪੂਰਾ ਦੇਸ਼ ਇਕਜੁੱਟ ਖੜਾ ਕਰ ਦਿੱਤਾ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਇਹ ਤੁਸੀਂ ਫੀਲ ਕਰੋ ਇਸ ਗੱਲ ਨੂੰ ਪਾਕਿਸਤਾਨ 'ਚ ਬੈਠ ਕੇ, ਇਹ ਤੁਹਾਡੀ ਭੁੱਲ ਹੈ।
ਇਹ ਤੁਹਾਡੀ ਭੁੱਲ ਹੈ, ਤੁਹਾਡੀ ਭੁੱਲ ਹੈ, ਤੁਸੀਂ ਇਕੱਠੇ ਨਹੀਂ ਹੋ।
ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਕਸ਼ਮੀਰੀਆਂ ਨੇ ਪ੍ਰੋਟੈਸਟ ਕੀਤੇ ਨੇ ਨਾ, ਜਿਹੜੇ ਕਸ਼ਮੀਰੀਆਂ ਨੇ ਪ੍ਰੋਟੈਸਟ ਕੀਤੇ ਨੇ, ਉਹ ਤੁਹਾਨੂੰ ਸੌਣ ਨਹੀਂ ਦੇਣਗੇ ਰਾਤ ਨੂੰ।
ਮੈਂ ਤੁਹਾਨੂੰ ਕਹਿ ਰਿਹਾ, ਤੁਹਾਨੂੰ ਮੋਦੀ ਜੀ ਮਰਵਾਉਣਗੇ ਸਾਰਿਆਂ ਨੂੰ। ਉਹ ਕਿਸੇ ਮੈਂ ਤੇ ਕਿਹਾ ਸੋਚ ਬਦਲੋ।
ਤੁਹਾਡੀ ਹਕੂਮਤ ਨੂੰ ਸੌਣ ਨਹੀਂ ਦੇ ਰਹੇ ਉਹ, ਉਹ ਤੁਹਾਡੀ ਹਕੂਮਤ ਨੂੰ ਸੌਣ ਨਹੀਂ ਦੇ ਰਹੇ।
ਮੈਂ ਮੈਂ ਤੇ ਕਹਿ ਰਿਹਾ ਮੈਂ ਤੇ ਕਹਿ ਰਿਹਾ ਸੋਚ ਬਦਲੋ, ਸੋਚ ਬਦਲ ਲਓ, ਸੋਚ।
ਉਹ ਕਸ਼ਮੀਰੀਆਂ ਨੇ ਜਿਹੜਾ ਪ੍ਰੋਟੈਸਟ ਕੀਤੇ ਨਾ ਪਾਕਿਸਤਾਨ ਦੇ ਖਿਲਾਫ, ਉਹ ਤੁਹਾਨੂੰ ਸੌਣ ਨਹੀਂ ਦੇ ਰਹੇ।